ਬਹੁਤ ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ, ਔਰ ਅੱਜ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਜੀਵ ਭਾਸਕਰ ਜੀ। ਭਾਸਕਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ dalla Sahib.
Thank you so much. Bhaskar Sahib, Punjab ਦੀ ਸਿਆਸਤ ਨਿੱਤ ਮੋੜੇ ਕੱਟ ਰਹੀ ਹੈ ਔਰ ਚਰਚਾਵਾਂ ਇਹ ਵੀ ਨੇ ਹੁਣ ਕਿ ਸ਼੍ਰੋਮਣੀ ਅਕਾਲੀ ਦਲ ਦੇ ਗੱਠਜੋੜ ਦੀ ਸਥਿਤੀ ਨੇੜੇ ਹੈ। ਸੋ ਗੁਪਤ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਦੇ ਵਿਚਾਲੇ ਗੱਠਜੋੜ ਤੇ ਬਕਾਇਦਾ ਸਲਾਹ ਮਸ਼ਵਰਾ ਹੋ ਰਿਹਾ। ਗੱਠਜੋੜ ਹੋਏਗਾ ਜਾਂ ਨਹੀਂ ਹੋਏਗਾ, ਇਹ ਵਕਤ ਦੱਸੇਗਾ, ਪਰ ਵੱਖ-ਵੱਖ ਪਹਿਲੂਆਂ ਤੇ ਸਲਾਹ ਮਸ਼ਵਰਾ ਹੋ ਰਿਹਾ ਔਰ ਗੱਠਜੋੜ ਹੋਣ ਦੇ ਵੀ ਬਹੁਤ ਨੇੜੇ ਹੈ, ਇਹ ਸੂਤਰ ਨੇ ਜਿਹੜੇ ਇਸ਼ਾਰਾ ਕਰਦੇ ਨੇ। ਔਰ ਬੜੀ ਦਿਲਚਸਪ ਗੱਲ ਇੱਕ ਭਾਸਕਰ ਸਾਹਿਬ ਨਿਕਲ ਕੇ ਆਈ ਹੈ। ਪਹਿਲਾਂ ਫਾਰਮੂਲਾ ਚੱਲ ਰਿਹਾ ਸੀ ਅੱਠ ਪੰਜ, ਕਹਿੰਦੇ ਹੁਣ bjp ਵੀ ਛੇ ਤੋਂ ਹੇਠਾਂ ਨਹੀਂ ਜਾ ਰਹੀ ਤੇ ਗੱਲ ਸੱਤ ਛੇ ਤੇ ਆ ਕੇ ਅਟਕੀ ਹੋਈ ਹੈ। ਸੋ ਛੇ ਸੀਟਾਂ bjp ਚਾਹੁੰਦੀ ਹੈ, ਸੱਤ ਸੀਟਾਂ ਫਿਰ ਅਕਾਲੀ ਦਲ ਕੋਲ ਜਾਣਗੀਆਂ ਅਗਰ ਇਹ ਗੱਠਜੋੜ ਹੁੰਦਾ, ਕਿਉਂਕਿ ਹਾਲਾਤ ਇਹ ਕਹਿੰਦੇ ਨੇ ਕਿ ਗੱਠਜੋੜ ਕਰੋ। ਅਗਰ ਪਿਛਲੇ ਦੋ ਹਜ਼ਾਰ ਚਾਰ, ਦੋ ਹਜ਼ਾਰ ਨੌ, ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਉੱਨੀ ਉਹਨਾਂ ਦੇ ਨਤੀਜਿਆਂ ਦੇ ਅੰਕੜੇ ਜਦੋਂ ਪੋਲੀਟੀਕਲ ਪਾਰਟੀਆਂ ਇਹ ਦੇਖਦੀਆਂ ਨੇ, ਇਹਨਾਂ ਨੂੰ ਇਹ ਲੱਗਦਾ ਹੈ ਕਿ ਗੱਠਜੋੜ ਕਰਨਾ ਸਾਡੀ ਸਿਆਸੀ ਮਜਬੂਰੀ ਹੈ, ਔਰ ਇਕੱਲੇ ਤੌਰ ਤੇ ਨਾ ਅਕਾਲੀ ਦਲ ਇੰਨਾ ਕੁ ਪੰਜਾਬ 'ਚ ਵੱਧ ਸਕਿਆ, ਨਾ bjp ਇਕੱਲੇ ਇੰਨਾ ਕੁ ਵੱਧ ਸਕੀ ਹੈ ਕਿ ਪੰਜਾਬ ਦੇ ਮੁਕਾਬਲੇ ਨੂੰ ਇਹ ਚਾਰ ਕੋਣੀ ਬਣਾ ਦੇਣ। ਅਗਰ ਪੰਜਾਬ ਦਾ ਮੁਕਾਬਲਾ ਚਾਰ ਕੋਣੀ ਬਣਦਾ ਹੈ ਤੇ ਫਿਰ ਸਥਿਤੀਆਂ ਬਿਲਕੁਲ ਵੱਖਰੀਆਂ ਹੋਣਗੀਆਂ, ਪਰ ਇਹ ਗੱਠਜੋੜ ਦੇ ਉੱਤੇ ਤਮਾਮ ਕੋਸ਼ਿਸ਼ਾਂ ਤਾਂ ਜਾਰੀ ਨੇ। ਹੁਣ ਭਾਸਕਰ ਸਾਹਿਬ, ਦੂਸਰਾ ਇੱਕ ਟੌਪਿਕ ਜਿਹਦੇ ਉੱਪਰ ਮੈਂ ਜ਼ਰੂਰ ਤੁਹਾਡਾ ਸਲਾਹ ਮਸ਼ਵਰਾ, ਤੁਹਾਡਾ ਐਨਾਲਿਸਿਸ ਚਾਹੂੰਗਾ। ਖਡੂਰ ਸਾਹਿਬ ਦੀ ਸੀਟ ਕਹਿੰਦੇ ਇਸ ਵਾਰ ਮਾਝੇ ਦਾ ਕੇਂਦਰ ਬਿੰਦੂ ਬਣ ਸਕਦੀ ਹੈ। ਅੰਮ੍ਰਿਤਸਰ ਦੇ ਵਿੱਚ ਗੁਰਜੀਤ ਔਜਲਾ ਲਗਭਗ ਤੈਅ ਨੇ, ਉਹ ਲੜਨਗੇ। congress ਵੱਲੋਂ ਉਮੀਦ ਹੈ ਉਹਨਾਂ ਦੀ ਪੂਰੀ। ਅਗਰ congress ਟਿਕਟ ਨਹੀਂ ਦਿੰਦੀ, ਉਹ ਤਾਂ ਵੀ ਲੜਨਗੇ, ਉਹ ਕਿਸੇ ਨਾ ਕਿਸੇ ਪਾਸਿਓਂ ਉਹਨਾਂ ਨੂੰ ਟਿਕਟ ਮਿਲਣੀ ਹੈ। ਇਸ ਕਰਕੇ ਕੇਂਦਰ ਬਿੰਦੂ ਮਾਝੇ ਦਾ ਬਣ ਰਿਹਾ ਖਡੂਰ ਸਾਹਿਬ, ਉੱਥੇ ਬਿਕਰਮ ਮਜੀਠੀਆ ਉੱਭਰ ਕੇ ਆਏ ਨੇ ਇਸ ਵਾਰ ਕੈਂਡੀਡੇਟ ਦੇ ਤੌਰ ਤੇ। ਤੇ ਸਵਾਲ ਬੜੇ ਦਿਲਚਸਪ ਬਣ ਗਏ। congress 'ਚ ਜਸਬੀਰ ਸਿੰਘ ਡਿੰਪਾ ਔਰ ਰਾਣਾ ਗੁਰਜੀਤ ਦਾ ਨਾਮ ਹਾਈ ਕਮਾਂਡ ਸੋਚ ਰਹੀ ਹੈ। ਹੁਣ ਸਵਾਲ ਇਸ ਕਰਕੇ ਦਿਲਚਸਪ ਹੋ ਗਏ ਕਿ ਕਪੂਰਥਲਾ ਤੋਂ ਰਾਣਾ ਗੁਰਜੀਤ ਸਿੰਘ ਵਿਧਾਇਕ, ਉਹਨਾਂ ਦੇ ਪੁੱਤਰ ਰਾਣਾ ਇੰਦਰ ਪ੍ਰਤਾਪ ਸਿੰਘ ਸੁਲਤਾਨਪੁਰ ਲੋਧੀ ਤੋਂ ਵਿਧਾਇਕ, ਸਿੱਕੀ ਸਾਹਿਬ ਨੂੰ ਵੀ ਕਾਫੀ ਨੇੜੇ ਮੰਨਿਆ ਜਾਂਦਾ ਹੈ, captain amrinder ਦੇ ਕਿਸੇ ਵੇਲੇ ਨੇੜੇ ਸੀ ਤੇ ਰਾਣਾ ਗੁਰਜੀਤ ਦੇ ਵੀ ਨੇੜੇ ਨੇ। ਹੁਣ ਇੱਕੋ ਹਲਕੇ 'ਚ ਬਾਪ ਔਰ ਬੇਟਾ, ਇੱਕੋ ਲੋਕ ਸਭਾ ਦੇ ਵਿੱਚ ਬਾਪ ਔਰ ਬੇਟਾ ਐਮਐਲਏ ਹੈ। ਹੁਣ ਚਰਚਾਵਾਂ ਇਹ ਨੇ ਕਿ ਅਗਰ ਰਾਣਾ ਗੁਰਜੀਤ ਨੂੰ ਟਿਕਟ ਨਾ ਦਿੱਤੀ congress ਹਾਈ ਕਮਾਂਡ ਨੇ, ਤੇ ਰਾਣੇ ਗੁਰਜੀਤ ਦੇ ਪੁੱਤ ਉਮੀਦਵਾਰ ਬਣ ਸਕਦੇ ਨੇ।
ਉਹ ਕਿਸ ਪਾਰਟੀ ਤੋਂ ਬਣਨਗੇ, ਇਹਦੇ ਉੱਪਰ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਨੇ। ਤੇ ਜੇ ਜਸਬੀਰ ਡਿੰਪਾ ਹੋਣਾ ਦੀ ਟਿਕਟ ਕੱਟੀ ਤੇ ਰਾਣਾ ਗੁਰਜੀਤ congress ਤੋਂ ਆ ਗਏ, ਤੇ ਫਿਰ ਡਿੰਪਾ ਸਾਹਿਬ ਦੂਸਰੇ ਪਾਸੇ ਜਾ ਸਕਦੇ ਨੇ। ਸੋ ਸਥਿਤੀਆਂ ਇਹ ਬਣੀਆਂ ਹੋਈਆਂ ਨੇ, ਮੈਨੂੰ ਲੱਗਦਾ ਕੈਂਡੀਡੇਟ ਇਸ ਵਾਰ ਇਹ ਸੋਚ ਰਹੇ ਨੇ ਕਿ ਆਪਾਂ ਚੋਣ ਪ੍ਰਚਾਰ ਆਪਣਾ ਕਰੀਏ, ਪਾਰਟੀਆਂ ਆਪ ਹੀ ਤੈਅ ਕਰ ਲੈਣਗੀਆਂ ਵੀ ਕਿਹਨੇ ਟਿਕਟ ਦੇਣੀ ਹੈ। ਮਤਲਬ ਪਾਰਟੀਆਂ ਟਿਕਟ ਲੈ ਕੇ ਵਿਚਾਰ ਕਰ ਰਹੀਆਂ ਨੇ ਤੇ ਲੀਡਰ ਜਿਹੜੇ ਤਕੜੇ ਲੀਡਰ ਨੇ ਉਹ ਆਪਣਾ ਪ੍ਰਚਾਰ ਕਰ ਰਹੇ ਨੇ। ਦੋਨਾਂ ਮੁੱਦਿਆਂ ਤੇ ਅਸੀਂ ਗੱਲ ਅੱਗੇ ਵਧਾਵਾਂਗੇ। ਸਭ ਤੋਂ ਪਹਿਲਾਂ ਤੁਹਾਡੀ ਟਿੱਪਣੀ, ਭਾਰਤੀ ਜਨਤਾ ਪਾਰਟੀ ਮੂਲ ਰੂਪ 'ਚ ਕਿਹੜੀਆਂ ਛੇ ਸੀਟਾਂ ਤੇ ਅੜੀ ਹੋਈ ਹੈ, ਜਿਹੜੀ ਗੱਲਬਾਤ ਪੈਰਲਲ ਚੱਲ ਰਹੀ ਹੈ, ਇਕੱਲੇ ਲੜਨ ਦੀਆਂ ਵੀ ਤਿਆਰੀਆਂ ਤੇ ਸਮਝੌਤੇ ਦੀਆਂ ਸੰਭਾਵਨਾਵਾਂ ਤੇ ਵੀ ਗੁਪਤ ਚਰਚਾਵਾਂ, bjp ਕਿਹੜੀਆਂ ਛੇ ਛੇ ਸੀਟਾਂ ਚਾਹ ਰਹੀ ਹੈ ਹੁਣ?
ਦੇਖੋ, ਜਿੱਥੇ ਤੱਕ ਅਕਾਲੀ ਭਾਜਪਾ ਅਲਾਈਅੰਸ ਦੀ ਗੱਲ ਕਰੀਏ, ਅਸੀਂ ਸ਼ੁਰੂ ਤੋਂ ਜਦ ਤੋਂ ਇਹ ਅਲਾਈਅੰਸ ਦੀ ਗੱਲਾਂ ਕਰਨੀ ਸ਼ੁਰੂ ਕੀਤੀਆਂ ਤਦ ਤੋਂ ਇਹ ਗੱਲ ਨਿਕਲ ਕੇ ਆਈ ਹੈ ਅੱਠ ਪੰਜ ਜਾਂ ਸੱਤ ਛੇ, ਯਾਨੀ ਸੱਤ ਛੇ ਨੂੰ ਕਹੀਏ ਤਾਂ ਸੱਤ ਸੱਤ ਹੀ ਮੰਨੀਏ, ਚੰਡੀਗੜ੍ਹ ਵਿੱਚ ਰਲਾ ਲਈਏ। ਔਰ ਇੱਕ ਵਾਰ ਪੁਰਜੋਰ ਤਰੀਕੇ ਨਾਲ ਅੱਠ ਪੰਜ ਦੀ ਗੱਲਾਂ ਅੱਗੇ ਵੱਧਦੀ ਵੱਧਦੀ ਹੁਣ ਸੱਤ ਛੇ ਤੇ ਆ ਕੇ ਖੜੀ ਹੈ। ਔਰ ਤੁਸੀਂ ਪੁੱਛਿਆ ਕਿਹੜੀ ਸੀਟਾਂ ਹੈ ਜਿਹੜੀ ਹੁਣ ਭਾਜਪਾ ਮੰਗ ਰਹੀ ਹੈ? ਪਟਿਆਲਾ ਔਰ ਜਲੰਧਰ, ਅੰਮ੍ਰਿਤਸਰ, ਜਲੰਧਰ ਤੇ ਲੁਧਿਆਣਾ, ਇਹ ਤਿੰਨ ਸੀਟਾਂ ਹੈਗੀਆਂ ਜਿਹੜੀ ਅਦਰਵਾਈਜ਼ ਹੁਸ਼ਿਆਰਪੁਰ, ਗੁਰਦਾਸਪੁਰ ਤੇ ਅੰਮ੍ਰਿਤਸਰ ਜਿਹੜੀ ਅਕਾਲੀ ਭਾਜਪਾ ਦੇ ਪਹਿਲੇ ਗਠਬੰਧਨ ਦੇ ਵਿੱਚ ਤਿੰਨ ਸੀਟਾਂ ਦੇ ਉੱਤੇ ਭਾਜਪਾ ਲੜਦੀ ਸੀ, ਔਰ ਹੋਰ ਤਿੰਨ ਸੀਟਾਂ ਦੇ ਉੱਤੇ ਭਾਜਪਾ ਦੀ ਮੰਗ, ਕਿਉਂਕਿ ਆંકੜਿਆਂ ਦੇ ਹਿਸਾਬ ਨਾਲ ਭਾਜਪਾ ਆਪਣੀ ਗੱਲ ਅੱਗੇ ਤੋਰ ਰਹੀ ਹੈ। ਜਲੰਧਰ ਦੇ ਵਿੱਚ ਪਿਛਲੇ ਬਾਈ ਇਲੈਕਸ਼ਨ ਦੇ ਵਿੱਚ ਦੋ ਅਸੈਂਬਲੀ ਸੈਗਮੈਂਟ ਦੇ ਵਿੱਚ ਭਾਜਪਾ ਲੀਡ ਕੀਤੀ ਸੀਗੀ, congress ਤੇ ਅਕਾਲੀ ਦਲ ਕਿਸੇ ਵੀ ਕਨਸਟੀਚੁਐਂਸੀ ਦੇ ਵਿੱਚ ਲੀਡ ਨਹੀਂ ਕੀਤੀ ਸੀਗੀ। ਐਦਾਂ ਦੀ ਹੀ ਸੇਮ ਸਿਚੁਏਸ਼ਨ ਲੁਧਿਆਣਾ ਦੇ ਵਿੱਚ ਹੈ। ਉਹਦੇ ਵਿੱਚ ਦੋਨੋਂ ਪਾਰਟੀਆਂ ਦੇ ਸਰਵੇ ਦੇ ਵਿੱਚ ਭਾਜਪਾ ਦੇ ਕੈਂਡੀਡੇਟ ਨੂੰ ਉੱਥੇ ਦੋ ਜਾਂ ਤਿੰਨ ਕਨਸਟੀਚੁਐਂਸੀਜ਼ ਦੇ ਵਿੱਚ ਹਜੇ ਵੀ ਲੀਡ ਮਿਲ ਰਹੀ ਸੀ ਔਰ ਵੋਟ ਪਰਸੈਂਟੇਜ ਵੀਹ ਪਰਸੈਂਟ ਤੋਂ ਉੱਤੇ ਇਕੱਲੀ ਭਾਜਪਾ ਦਾ ਜਾ ਰਿਹਾ ਸੀਗਾ। ਹੁਣ ਇਸ ਅਲਾਈਅੰਸ ਦੀ ਗੱਲ ਕਰੀਏ ਕਿ ਪਿਛਲੇ ਇੱਕ ਸਾਲ ਤੋਂ ਲਗਾਤਾਰ ਇਹ ਗੱਲਾਂ ਚੱਲੀਆਂ ਕਿ ਵੀ ਕੱਲ ਹੋ ਰਿਹਾ ਅਲਾਈਅੰਸ, ਨਹੀਂ ਹੁੰਦਾ, ਔਰ ਇਹ ਸਵਾਲ ਹੁਣ ਇਸ ਤਰੀਕੇ ਨਾਲ ਅੱਗੇ ਵਧ ਰਿਹਾ ਜਿੱਦਾਂ ਕੋਈ ਮੈਥਮੈਟਿਕਸ ਦਾ ਕੁਐਸਚਨ ਹੁੰਦਾ ਨਾ, ਉਹਦੇ ਵਿੱਚ ਤੁਸੀਂ ਕੋਈ ਐਗਜ਼ਾਮ ਦਿੰਦੇ ਹੋ, ਐਗਜ਼ਾਮ ਵਿੱਚ ਭਾਵੇਂ ਤੁਸੀਂ ਫਸਟ ਆ ਜਾਓ, ਲੇਕਿਨ ਬਾਅਦ ਚੋਂ ਰੀ ਐਗਜ਼ਾਮੀਨੇਸ਼ਨ ਜਾਂ ਰੀਚੈਕਿੰਗ ਦੇ ਵਿੱਚ ਪੁੱਛਿਆ ਜਾਂਦਾ ਵੀ ਰਫ ਵਰਕ ਕਿੱਥੇ ਹੈਗਾ, ਯਾਨੀ ਤੁਸੀਂ ਰਫ ਵਰਕ ਨਹੀਂ ਕੀਤਾ ਤੇ ਤੁਸੀਂ ਨਕਲ ਮਾਰੀ ਹੈ। ਔਰ ਐਦਾਂ ਦਾ ਹੀ ਹੁਣ ਅਲਾਈਅੰਸ ਅਕਾਲੀ ਅਕਾਲੀ ਭਾਜਪਾ ਦਾ ਅੱਗੇ ਵਧ ਰਿਹਾ, ਜਿਹਦੇ ਵਿੱਚ ਰਫ ਵਰਕ ਨਹੀਂ ਹੈ, ਕਿਉਂਕਿ ਜਿਨ੍ਹਾਂ ਗੱਲਾਂ ਦੇ ਉੱਤੇ ਅਕਾਲੀ ਦਲ ਅੱਗੇ ਵਧ ਰਿਹਾ ਸੀਗਾ, ਔਰ ਅਕਸਰ ਅਕਾਲੀ ਲੀਡਰਸ਼ਿਪ ਸੁਖਬੀਰ ਸਿੰਘ badal ਤੋਂ ਬਾਅਦ ਸੈਕੰਡ ਰੈਂਕ ਦੀ ਲੀਡਰਸ਼ਿਪ ਹਮੇਸ਼ਾ ਸੁਖਬੀਰ ਸਿੰਘ badal ਉਹਨਾਂ ਦੇ ਉੱਤੇ ਇਹ ਪ੍ਰੈਸ਼ਰ ਪਾ ਰਹੀ ਸੀ ਕਿ ਅਕਾਲੀ ਦਲ ਭਾਜਪਾ ਦਾ ਅਲਾਈਅੰਸ ਤਦ ਤੱਕ ਨਹੀਂ ਹੋਣਾ ਚਾਹੀਦਾ ਜਦ ਤੱਕ ਭਾਜਪਾ ਉਹਨਾਂ ਮੁੱਦਿਆਂ ਦੇ ਉੱਤੇ ਜਿਨ੍ਹਾਂ ਮੁੱਦਿਆਂ ਦੇ ਉੱਤੇ ਅਕਾਲੀ ਦਲ ਖੜਾ ਸੀਗਾ, ਯਾਨੀ ਪੰਥਕ ਮੁੱਦਿਆਂ ਦੇ ਉੱਤੇ ਔਰ ਕਿਸਾਨੀ ਮੁੱਦਿਆਂ ਦੇ ਉੱਤੇ। ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨੀ ਮੁੱਦੇ, ਕਿਸਾਨੀ ਅੰਦੋਲਨ ਦੇ ਕਾਰਨ ਅਕਾਲੀ ਦਲ ਨੇ ਭਾਜਪਾ ਦੇ ਨਾਲ ਅਲਾਈਅੰਸ ਤੋੜਿਆ ਸੀਗਾ। ਹੁਣ ਸਰਕਮਸਟੈਂਸਸ ਦੇ ਵਿੱਚ ਕੀ ਚੇਂਜਸ ਆ ਗਏ ਕਿ ਅਸੀਂ ਮੁੜ ਕੇ ਉਹ ਅਨਾਉਂਸ ਕਰ ਰਹੇ ਨੇ? ਨੌ ਮਾਹ ਦਾ ਰਿਸ਼ਤਾ, ਉਹਨਾਂ ਰਿਸ਼ਤਿਆਂ ਦੇ ਵਿੱਚ ਪਹਿਲੇ ਕੀ ਖਟਾਸ ਆਈ ਸੀ ਔਰ ਹੁਣ ਕੀ ਗਰਮੀ ਆਈ ਹੈ ਜਿਹਦੇ ਕਰਕੇ ਇਹ ਅਲਾਈਅੰਸ ਦੁਬਾਰਾ ਕੀਤਾ ਜਾਏ। ਯਾਨੀ ਇਹਨਾਂ ਸਾਰੀ ਗੱਲਾਂ ਦੇ ਬਾਵਜੂਦ ਇਹ ਵੀ ਕਿਹਾ ਜਾ ਰਿਹਾ ਕਿ ਇਸ ਹਫਤੇ ਦੇ ਆਖਿਰ, ਯਾਨੀ ਐਸੀ ਹਫਤੇ ਦੇ ਵਿੱਚ ਇਹ ਅਲਾਈਅੰਸ ਦੀ ਘੋਸ਼ਣਾ ਹੋ ਸਕਦੀ ਹੈ। ਆਧਾਰ ਕੀ ਹੈ? ਕੁਝ ਨਹੀਂ। ਸੂਤਰ ਦੱਸ ਰਹੇ ਨੇ ਕਿ ਵੀ ਹਾਂ, ਇੱਕ ਦੋ ਸੀਟਾਂ ਦੇ ਉੱਤੇ ਗੱਲ ਅੜੀ ਹੋਈ ਹੈ। ਉਹ ਸੂਤਰ ਸਾਨੂੰ ਇਹ ਨਹੀਂ ਦੱਸ ਰਹੇ ਕਿ ਅਕਾਲੀ ਦਲ ਨੇ ਜਿਹੜੀ ਸ਼ਰਤਾਂ ਰੱਖੀ ਸੀਗੀ, ਉਹਨਾਂ ਸ਼ਰਤਾਂ ਦੇ ਉੱਤੇ ਭਾਜਪਾ ਕਿਸ ਤਰੀਕੇ ਨਾਲ ਅੱਗੇ ਵਧਣਾ ਚਾਹੁੰਦੀ ਹੈ। ਪਰ ਫਿਰ ਵੀ ਇਸ ਅਲਾਈਅੰਸ ਦੀ ਗੱਲਾਂ ਅੱਗੇ ਤੁਰ ਰਹੀ ਹੈ। ਅਕਾਲੀ ਲੀਡਰਾਂ ਦੇ ਨਾਲ ਅੱਜ ਵੀ ਮੇਰੀ ਗੱਲ ਹੋਈ। ਬਾਈ ਤਰੀਕ ਨੂੰ ਅਕਾਲੀ ਦਲ ਨੇ ਆਪਣੀ ਕੋਰ ਕਮੇਟੀ ਦੀ meeting ਬੁਲਾਈ ਹੋਈ ਹੈ। ਉਸ ਕਮੇਟੀ ਦੇ ਵਿੱਚ ਕੈਂਡੀਡੇਟ ਸਿਲੈਕਸ਼ਨ ਦਾ ਪ੍ਰੋਸੈਸ ਸ਼ੁਰੂ ਹੋਏਗਾ। ਔਰ ਜੇ ਗੱਲ ਕਰੀਏ ਜਲੰਧਰ ਤੇ ਲੁਧਿਆਣਾ ਦੀ, ਪਟਿਆਲਾ ਦੀ ਸੀਟ ਭਾਜਪਾ ਨੂੰ ਅਕਾਲੀ ਦਲ ਦੇਣ ਵਾਸਤੇ ਕੋਈ ਗੁਰੇਜ਼ ਨਹੀਂ ਕਰ ਰਿਹਾ, ਕਿਉਂਕਿ ਉੱਥੇ captain amrinder Singh, ਉਹਨਾਂ ਦੀ ਧਰਮ ਪਤਨੀ ਰਾਣੀ ਪ੍ਰਨੀਤ kaur, ਉਹਨਾਂ ਨੇ ਇਲੈਕਸ਼ਨ ਲੜਨੇ, ਉਹਦੇ ਵਿੱਚ ਅਕਾਲੀ ਦਲ ਨੂੰ ਵੀ ਕੋਈ ਇਤਰਾਜ਼ ਨਹੀਂ, ਕਿਉਂਕਿ ਜਦ ਮੁੱਖ ਮੰਤਰੀ ਹੁੰਦੇ ਸੀ captain amrinder Singh ਤਾਂ ਵੀ ਹਿਡਨ ਸਾਂਝ ਅਕਾਲੀ ਦਲ ਦੀ ਤੇ captain amrinder Singh ਦੀ ਸਭ ਨੂੰ ਪਤਾ ਹੈ ਕਿ ਹੈਗੀ ਸੀਗੀ। ਹੁਣ ਗੱਲ ਕਰੀਏ ਲੁਧਿਆਣੇ ਦੀ, ਲੁਧਿਆਣੇ ਦੇ ਵਿੱਚ ਜੇ ਅਕਾਲੀ ਦਲ bjp ਨੂੰ ਆਪਣਾ bjp ਵਾਸਤੇ ਇਹ ਸੀਟ ਛੱਡਣ ਨੂੰ ਤਿਆਰ ਹੁੰਦਾ ਤੇ ਇੱਥੋਂ ਅਕਾਲੀ ਦਲ ਦੇ ਕੈਂਡੀਡੇਟ ਹੁੰਦੇ ਸੀ ਮਨਪ੍ਰੀਤ ਅਯਾਲੀ ਉਹਨਾਂ, ਔਰ ਮਨਪ੍ਰੀਤ ਅਯਾਲੀ ਉਹਨਾਂ ਇਸ bjp ਔਰ ਅਕਾਲੀ ਦਲ ਦੇ ਅਲਾਈਅੰਸ ਦੇ ਖਿਲਾਫ ਨੇ, ਉਹ ਵੀ ਖਾਸ ਕਰਕੇ ਤਦ ਜਦ bjp ਕੋਈ ਵੀ ਪੰਥਕ ਮੁੱਦਿਆਂ ਦੇ ਉੱਤੇ ਜਾਂ ਫਿਰ ਕਿਸਾਨੀ ਮੁੱਦਿਆਂ ਦੇ ਉੱਤੇ ਕੋਈ ਪੋਜ਼ਿਟਿਵ ਰੁਖ ਨਹੀਂ ਦਿਖਾਉਂਦੀ। ਐਦਾਂ ਦੇ ਕੇਸ ਦੇ ਵਿੱਚ ਜੇ ਮਨਪ੍ਰੀਤ ਅਯਾਲੀ ਦੀ ਦਾਅਵੇਦਾਰੀ ਨੂੰ ਅਣਦੇਖਾ ਕੀਤਾ ਜਾਂਦਾ ਹੈ, ਉਹਦੇ ਵਿੱਚ ਦੋ ਗੱਲਾਂ ਹੁੰਦੀਆਂ, ਕਿਉਂਕਿ ਜੋ ਲੋਕ ਮਨਪ੍ਰੀਤ ਅਯਾਲੀ ਨੂੰ ਜਾਣਦੇ ਨੇ ਉਹ ਇਹ ਵੀ ਕਹਿੰਦੇ ਨੇ ਕਿ ਮਨਪ੍ਰੀਤ ਅਯਾਲੀ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ, ਪਰ ਨਾਲ ਦੇ ਨਾਲ ਮਨਪ੍ਰੀਤ ਅਯਾਲੀ aam aadmi ਪਾਰਟੀ ਦੇ ਲੁਧਿਆਣੇ ਤੋਂ ਕੈਂਡੀਡੇਟ ਹੋ ਸਕਦੇ ਨੇ, ਐਦਾਂ ਦੀ ਵੀ ਗੱਲਾਂ ਤੁਰ ਰਹੀਆਂ ਔਰ ਇਸ ਗੱਲ ਨੂੰ ਰੂਲ ਆਊਟ ਵੀ ਨਹੀਂ ਕੀਤਾ ਜਾ ਸਕਦਾ। ਔਰ ਜੇ ਵਾਕਈ ਮਨਪ੍ਰੀਤ ਅਯਾਲੀ bjp ਦੇ ਕੈਂਡੀਡੇਟ ਉਤਾਰੇ ਜਾਂਦੇ ਨੇ ਲੁਧਿਆਣੇ ਤੋਂ, ਔਰ ਅਗਰ ਉਹ aam aadmi ਪਾਰਟੀ ਦੇ ਕੈਂਡੀਡੇਟ ਹੁੰਦੇ ਨੇ ਔਰ ਉਹ ਜਿੱਤ ਦੇ ਕਾਫੀ ਨਜ਼ਦੀਕ ਆ ਸਕਦੇ ਨੇ, ਕਿਉਂਕਿ ਪਿਛਲੇ ਇਲੈਕਸ਼ਨ ਦੇ ਵਿੱਚ ਜਦ ਫੂਲਕਾ ਸਾਹਿਬ ਉੱਥੇ ਖੜੇ ਸੀਗੇ, ਦੋ ਹਜ਼ਾਰ ਚੌਦਾਂ ਦੀ ਗੱਲ ਕਰ ਰਿਹਾ ਮੈਂ, ਤਦ ਸਿਰਫ ਦਸ ਹਜ਼ਾਰ ਵੋਟਾਂ ਤੋਂ ਫੂਲਕਾ ਸਾਹਿਬ ਹਾਰ ਗਏ ਸੀ ਔਰ ਮਨਪ੍ਰੀਤ ਅਯਾਲੀ ਤੀਜੇ ਨੰਬਰ ਤੇ ਸੀਗੇ। ਹੁਣ ਐਦਾਂ ਦੇ ਹਾਲਾਤ ਦੇ ਵਿੱਚ ਕਿਸੇ ਵੀ ਸੰਭਾਵਨਾਵਾਂ ਤੋਂ ਇਨਕਾਰ ਨਹੀਂ ਕੀਤਾ ਔਰ ਅਕਾਲੀ ਦਲ ਦੇ ਵਿੱਚ ਇੱਕ ਵੱਡੀ ਟੁੱਟ ਦਾ, ਯਾਨੀ ਇਹ ਅਲਾਈਅੰਸ ਹੁੰਦਾ ਤਦ ਵੀ ਔਰ ਇਹ ਅਲਾਈਅੰਸ ਨਹੀਂ ਹੁੰਦਾ ਤਦ ਵੀ। ਹੁਣ ਅੱਜ ਡਾਕਟਰ ਸੁਖਵਿੰਦਰ ਸੁੱਖੀ ਮੁੱਖ ਮੰਤਰੀ ਨੂੰ ਮਿਲ ਕੇ ਆਏ ਸੀਗੇ, ਭਾਵੇਂ ਉਹਦੇ ਵਿੱਚ ਕੋਈ ਜੁਆਇਨਿੰਗ ਦੀ ਗੱਲ ਹੋਏ ਹੋਏ ਨਾ ਹੋਈ ਹੋਏ, ਲੇਕਿਨ ਡਾਕਟਰ ਸੁੱਖੀ ਦੇ ਜੁਆਇਨ ਕਰਨ ਦੀ ਸੰਭਾਵਨਾਵਾਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਹੈ।
ਜੀ।
ਔਰ ਕਈ ਟੀਵੀ ਚੈਨਲਾਂ ਨੇ ਤੇ ਇਸ ਗੱਲ ਨੂੰ ਇਸ ਤਰੀਕੇ ਨਾਲ ਵੀ ਅੱਗੇ ਤੋਰਿਆ ਕਿ ਹੋ ਸਕਦਾ ਡਾਕਟਰ ਸੁੱਖੀ ਆਉਣ ਵਾਲੇ ਦਿਨਾਂ ਦੇ ਵਿੱਚ aam aadmi ਪਾਰਟੀ ਜੁਆਇਨ ਕਰ ਲੈਣ। ਡਾਕਟਰ ਸੁੱਖੀ ਨਾਲ ਮੇਰੀ ਗੱਲ ਹੋਈ, ਡਾਕਟਰ ਸੁੱਖੀ ਨੇ ਵੈਸੇ ਤਾਂ ਰੂਲ ਆਊਟ ਕੀਤਾ, ਲੇਕਿਨ ਆਪਣੀ ਗੱਲਾਂ ਦੇ ਵਿੱਚ ਜਿਹੜੀ ਉਹਨਾਂ ਦੀ ਗੱਲਾਂ ਦਾ ਮਤਲਬ ਕੱਢੀਏ ਤੇ ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਆਉਣ ਵਾਲੇ ਟਾਈਮ ਵਿੱਚ ਉਹ ਮੁੱਖ ਮੰਤਰੀ ਜਾਂ ਫਿਰ aam aadmi ਪਾਰਟੀ ਨੂੰ ਜੁਆਇਨ ਨਹੀਂ ਕਰਨਗੇ, ਕਿਉਂਕਿ ਮੁੱਖ ਮੰਤਰੀ ਦੀ ਤਾਰੀਫ ਉਹ ਜੰਮ ਕੇ ਕਰ ਰਹੇ ਸੀਗੇ। ਕਹਿੰਦੇ ਜੀ ਬੜੇ ਪੋਜ਼ਿਟਿਵ ਬੰਦੇ ਨੇ, ਉਹਨਾਂ ਨੇ ਮੇਰੀ ਗੱਲ ਸੁਣੀ ਔਰ ਸਭ ਕੁਝ ਕੀਤਾ। ਔਰ ਜਦ ਇਹ ਗੱਲ ਪੁੱਛੀ ਕਿ ਤੁਸੀਂ ਆਪਣੇ ਪ੍ਰਧਾਨ ਯਾਨੀ ਸੁਖਬੀਰ ਸਿੰਘ badal ਉਹਨਾਂ ਨੂੰ ਇਹ ਗੱਲ ਦੱਸਤੀ ਹੈ ਕਿ ਤੁਸੀਂ ਅੱਜ ਮਿਲਣ ਜਾ ਰਹੇ ਹੋ, ਕਹਿੰਦੇ ਹਾਂ ਦੱਸਤੀ ਹੈ। ਉਹਨਾਂ ਨੇ ਤੁਹਾਡੀ ਗੱਲ ਤੇ ਵਿਸ਼ਵਾਸ ਕੀਤਾ? ਇਸ ਸਵਾਲ ਦੇ ਉੱਤੇ ਉਹਨਾਂ ਨੇ ਇੱਕ ਜਵਾਬ ਦਿੱਤਾ ਕਿ ਅਗਰ ਮੇਰੇ ਪ੍ਰਧਾਨ ਮੇਰੇ ਤੇ ਵਿਸ਼ਵਾਸ ਹੀ ਨਹੀਂ ਕਰਦੇ ਤੇ ਐਦਾਂ ਤੋਂ ਐਦਾਂ ਦੇ ਪ੍ਰਧਾਨ ਨਾਲ ਲੈਣਾ ਕੀ ਹੈ। ਯਾਨੀ ਇਹ ਸਾਰੀ ਗੱਲਾਂ, ਇਹ ਟੋਨ ਤੁਸੀਂ ਕਿਸ ਪਾਸੇ ਦੇਖਦੇ ਹੋ? ਹਾਲਾਂਕਿ ਡਾਕਟਰ ਸੁੱਖੀ ਦੇ ਬਾਰੇ 'ਚ ਇਹ ਗੱਲ ਕਹੀ ਜਾ ਸਕਦੀ ਹੈ ਕਿ ਉਹ ਸੁਖਬੀਰ ਸਿੰਘ badal ਦੇ ਇਸ ਵਕਤ ਸਭ ਤੋਂ ਜ਼ਿਆਦਾ ਵਫਾਦਾਰ ਇੱਕ ਲੀਡਰ ਹੈਗੇ ਨੇ ਔਰ ਬੜੇ ਲਾਇਲ ਹੈਗੇ ਨੇ, ਪਰ ਉਹ ਵੀ ਅਗਰ ਇਹ ਗੱਲ ਕਹਿ ਰਹੇ ਨੇ ਕਿ ਜੇ ਪ੍ਰਧਾਨ ਮੇਰੇ ਤੇ ਵਿਸ਼ਵਾਸ ਹੀ ਨਹੀਂ ਕਰਦਾ ਤੇ ਫਿਰ ਐਦਾਂ ਦੇ ਪ੍ਰਧਾਨ ਨਾਲ ਲੈਣਾ ਕੀ ਹੈ। ਯਾਨੀ ਇਸ ਟੋਨ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਟੋਨ ਬਾਗੀ ਸੁਰ ਵੀ ਕਦੀ ਵੀ ਅਪਣਾ ਸਕਦੀ ਹੈ। ਔਰ ਗੱਲ ਕਰੀਏ ਅਕਾਲੀ ਦਲ ਭਾਜਪਾ ਦੇ ਮੁੜ ਅਲਾਇੰਸ ਦੀ, ਹੋ ਸਕਦਾ ਹੈ, ਹੋਣ ਦਾ ਆਧਾਰ ਕੀ ਹੋਏਗਾ, ਰਫ ਵਰਕ ਕਿੱਥੇ ਹੋਏਗਾ, ਕਿਹਨਾਂ ਆਧਾਰ ਦੇ ਉੱਤੇ ਇਹ ਅਲਾਇੰਸ ਹੋਇਆ, ਇਹ ਗੱਲ ਨਾ ਹੋਣਾ ਉਹ ਦੋਨੋਂ ਪਾਰਟੀਆਂ ਨੂੰ ਅੱਗੇ ਚੱਲ ਕੇ ਇਲੈਕਸ਼ਨ ਦੇ ਵਿੱਚ ਨੁਕਸਾਨ ਵੀ ਪਹੁੰਚਾ ਸਕਦੀ।
ਦੇਖੋ, ਜਿੱਥੋਂ ਤੱਕ ਡਾਕਟਰ ਸੁਖਵਿੰਦਰ ਡਾਕਟਰ ਸੁੱਖੀ ਉਹਨਾਂ ਦੀ ਤੁਸੀਂ ਗੱਲ ਕੀਤੀ ਹੈ, ਦੇਖੋ ਪਿਛਲੀ ਵਾਰੀ ਵੀ ਉਹ ਚੋਣ ਲੜੇ ਅਕਾਲੀ ਦਲ ਵੱਲੋਂ ਔਰ ਉਹਨਾਂ ਨੇ ਚੰਗਾ ਪ੍ਰਭਾਵ ਦਿੱਤਾ। ਮੈਂ ਕਈ ਜਗ੍ਹਾ ਜਿਹੜੇ ਉਹਨਾਂ ਦੇ ਭਾਸ਼ਣ ਹੈ ਉਹਨਾਂ ਦੇ ਮੈਂ ਭਾਸ਼ਣ ਸੁਣੇ, ਪਰ ਮੈਨੂੰ ਇਹ ਲੱਗਦਾ ਹੈ ਕਿ ਜ਼ਿਮਨੀ ਚੋਣ ਉਹਨਾਂ ਨੇ ਲੜੀ, ਕਿਤੇ ਨਾ ਕਿਤੇ ਉਹ ਇਹ ਮਹਿਸੂਸ ਤਾਂ ਕਰਦੇ ਹੋਣਗੇ ਕਿ ਅਕਾਲੀ bjp ਗੱਠਜੋੜ ਅਗਰ ਹੁੰਦਾ ਹੈ ਤੇ ਅਕਾਲੀ ਦਲ bjp ਨੂੰ ਜਲੰਧਰ ਦੀ ਸੀਟ ਨਾ ਦੇਵੇ। ਮੈਨੂੰ ਲੱਗਦਾ ਇਹ ਵੀ ਇਹ ਵੀ ਉਹਨਾਂ ਦੀ ਸੋਚ ਹੋ ਸਕਦੀ ਹੈ, ਉਹ ਦੁਬਾਰਾ ਲੜਨਾ ਚਾਹੁੰਦੇ ਹੋਣਗੇ ਕਿਉਂਕਿ ਪਿਛਲੀ ਵਾਰੀ ਵੀ ਉਹਨਾਂ ਨੇ ਜ਼ੋਰ ਲਾਇਆ। ਔਰ ਅਗਰ ਅਗਰ ਅਕਾਲੀ ਦਲ ਇਹ ਸੀਟ bjp ਨੂੰ ਛੱਡ ਦਿੰਦਾ ਹੈ, ਫਿਰ ਸੁਖਵਿੰਦਰ ਸੁੱਖੀ ਉਹਨਾਂ ਕੋਲੇ ਇੱਕ ਰਾਹ ਤਾਂ ਹੈ ਕਿ ਉਹਨਾਂ ਨੂੰ, ਕਿਉਂਕਿ ਕੋਈ ਹੋਰ ਪਾਰਟੀ ਵੀ ਉਹਨਾਂ ਨੂੰ ਟਿਕਟ ਆਫਰ ਕਰ ਸਕਦੀ ਹੈ। ਪਰ ਸਵਾਲ ਇਹ ਹੈ ਕਿ ਕੀ ਸੱਚਮੁੱਚ ਡਾਕਟਰ ਸੁੱਖੀ ਪਾਰਲੀਮੈਂਟ ਜਾਣਾ ਚਾਹੁੰਦੇ ਨੇ ਜਾਂ ਨਹੀਂ, ਇਹਦੇ ਉੱਪਰ ਵੀ ਬਹੁਤ ਨਿਰਭਰ ਕਰਦਾ ਹੈ ਕਿ ਕੀ ਉਹ ਪਾਰਟੀ ਛੱਡਣਗੇ ਜਾਂ ਨਹੀਂ ਛੱਡਣਗੇ। ਅਖੀਰ 'ਚ ਮੈਂ ਇੱਕ ਗੱਲ ਕਹੂੰਗਾ, ਦੇਖੋ ਅੱਜ ਭਗਵੰਤ ਮਾਨ ਨੂੰ ਮੁੱਖ ਮੰਤਰੀ ਨੂੰ ਮਿਲੇ ਨੇ, ਪਰ ਜ਼ਰੂਰੀ ਨਹੀਂ ਹੈ ਕਿ ਉਹਨਾਂ ਦੀ ਮੁਲਾਕਾਤ ਦਾ ਮਕਸਦ ਪਾਰਟੀ ਬਦਲਣਾ ਹੀ ਹੋਵੇ। ਉਹ ਵਿਧਾਇਕ ਨੇ, ਸੋ ਵਿਧਾਇਕ ਦੇ ਨਾਤੇ ਵੀ ਉਹ ਮੁੱਖ ਮੰਤਰੀ ਨੂੰ ਮਿਲ ਸਕਦੇ ਨੇ। ਮੇਰਾ ਇਹ ਓਪੀਨੀਅਨ ਹੈ। ਰਾਜੀਵ ਜੀ
ਜੀ ਤੁਹਾਡਾ ਬਿਲਕੁਲ ਓਪੀਨੀਅਨ ਠੀਕ ਹੈ ਔਰ ਬਿਲਕੁਲ ਜੋ ਤੁਹਾਡਾ ਓਪੀਨੀਅਨ ਹੈ ਨਾ, ਮੇਰਾ ਵੀ ਓਪੀਨੀਅਨ ਡਾਕਟਰ ਸੁੱਖੀ ਉਹਨਾਂ ਦੇ ਬਾਰੇ ਚ ਸੇਮ ਹੈ। ਡਾਕਟਰ ਸੁੱਖੀ ਇੱਕ ਬੜੇ ਨੇਕ ਤੇ ਬੜੇ ਵਧੀਆ ਲੀਡਰ ਨੇ ਔਰ ਸਾਫ਼ ਦਿਲ ਦੇ ਬੰਦੇ ਨੇ, ਔਰ ਉਹਨਾਂ ਦੇ ਬਾਰੇ ਚ ਮੈਂ ਦਾਅਵੇ ਨਾਲ ਕਹਿ ਸਕਦਾ ਝੂਠ ਵੀ ਬਹੁਤ ਘੱਟ ਬੋਲਦੇ ਨੇ।
ਸਾਹਿਬ ਜਲਦੀ
ਔਰ ਉਹਨਾਂ ਨੇ ਇਹ ਗੱਲ ਪੈਂਦੇ ਸੱਟੇ ਕਹੀ ਕਿ ਨਹੀਂ, ਮੇਰਾ ਕੋਈ ਵੀ ਏਦਾਂ ਦਾ ਇਰਾਦਾ ਨਹੀਂ ਸੀਗਾ ਕਿ ਮੈਂ aam aadmi ਪਾਰਟੀ ਜੁਆਇਨ ਕਰਨਾ।
ਜੀ।
ਮੈਂ ਤੁਹਾਨੂੰ ਇਹ ਗੱਲ ਮੇਰੀ ਨੋਟ ਕਰੋ, ਜਦ ਮੈਂ ਕਿਹਾ ਕਿ ਤੁਸੀਂ ਆਪਣੇ ਪ੍ਰਧਾਨ ਜੀ ਨੂੰ ਦੱਸਤਾ, ਕਿ ਵੀ ਤੁਸੀਂ ਜਾ ਰਹੇ ਹੋ ਮਿਲਣ, ਕਹਿੰਦੇ ਹਾਂ ਬਿਲਕੁਲ ਦੱਸਤਾ। ਔਰ ਜਦ ਇਹ ਸਵਾਲ ਪੁੱਛਿਆ ਗਿਆ ਕਿ ਉਹਨਾਂ ਨੇ ਤੁਹਾਡੇ ਤੇ ਵਿਸ਼ਵਾਸ ਕਰ ਲਿਆ, ਕਹਿੰਦੇ ਜਿਹੜਾ ਪ੍ਰਧਾਨ ਆਪਣੇ ਲੀਡਰ ਦੇ ਉੱਤੇ, ਆਪਣੇ ਵਰਕਰ ਦੇ ਉੱਤੇ ਵਿਸ਼ਵਾਸ ਹੀ ਨਾ ਕਰੇ, ਫਿਰ ਇਦਾਂ ਦੇ ਪ੍ਰਧਾਨ ਨਾਲ ਲੈਣਾ ਕੀ ਹੈ?
ਬਿਲਕੁਲ
ਯਾਨੀ ਇਹ ਟੋਨ ਉਹਨਾਂ ਦੀ ਇੱਕ ਲਾਇਲਟੀ ਵੀ ਸ਼ੋਅ ਕਰਦੀ ਹੈ, ਦੂਜੇ ਪਾਸੇ ਬਾਗੀ ਨੂੰ ਵੀ ਇੰਡੀਕੇਟ ਕਰਦੀ ਹੈ।
ਲਾਇਲਟੀ
ਇਸ ਕਰਕੇ ਡਾਕਟਰ ਸੁੱਖੀ aam aadmi ਪਾਰਟੀ ਜਾ ਰਹੇ ਹੈ, ਇਸ ਗੱਲ ਨੂੰ ਅਸੀਂ ਬਿਲਕੁਲ ਵੀ ਪੁਰਜ਼ੋਰ ਤਰੀਕੇ ਨਾਲ ਅੱਗੇ ਨਹੀਂ ਵਧਾ ਰਹੇ। ਲੇਕਿਨ ਅੱਜ ਕੱਲ ਦੇ ਮਾਹੌਲ ਦੇ ਵਿੱਚ dalla ਸਾਹਿਬ ਕਿਸੇ ਵੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਤੁਸੀਂ ਹੁਣ ਸੁਸ਼ੀਲ ਰਿੰਕੂ ਦੀ ਗੱਲ ਹੀ ਲੈ ਲਈਏ। ਸੁਸ਼ੀਲ ਰਿੰਕੂ ਉਹਨਾਂ ਦੇ ਭਾਜਪਾ ਜੁਆਇਨ ਕਰਨ ਦੀ ਗੱਲਾਂ ਤਿੰਨ ਦਿਨ ਤੋਂ ਉੱਡ ਰਹੀ ਸੀ ਔਰ ਹਾਰ ਕੇ ਕੱਲ ਕੱਲ ਉਹਨਾਂ ਨੇ ਇਸ ਮੁੱਦੇ ਤੇ ਸਫਾਈ ਦਿੱਤੀ ਔਰ ਉਹਨਾਂ ਨੇ ਇਹ ਕਿਹਾ ਮੈਂ ਆਪਣੇ ਪਰਿਵਾਰ ਦੇ ਨਾਲ ਅਯੋਧਿਆ ਗਿਆ ਸੀ ਤੇ ਮੈਨੂੰ ਤੇ ਹੁਣੇ ਪਤਾ ਲੱਗਿਆ ਵੀ ਮੇਰੇ ਬਾਰੇ ਚ ਇਦਾਂ ਦੀ ਗੱਲ ਚੱਲਦੀ ਹੈ।
ਜੀ,
dalla ਸਾਹਿਬ, ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਜਿੱਥੇ ਹਾਈਟੈਕ ਜ਼ਮਾਨਾ ਹੈਗਾ, ਤੁਹਾਨੂੰ ਲੱਗਦਾ ਹੈ ਕਿ ਉਹਨਾਂ ਕੋਲ ਅਯੋਧਿਆ ਦੇ ਵਿੱਚ ਇਹ ਇਨਫੋਰਮੇਸ਼ਨ ਨਾ ਪੁੱਛੀ ਹੋਏ ਕਿ ਤੁਹਾਡੇ ਬਾਰੇ ਚ ਹੁਣ ਜਲੰਧਰ ਦੇ ਵਿੱਚ ਇਹ ਗੱਲ ਚੱਲ ਰਹੀ ਹੈ ਜਾਂ ਪੰਜਾਬ ਦੇ ਵਿੱਚ ਇਹ ਗੱਲ ਚੱਲ ਰਹੀ ਹੈ, ਔਰ ਦੋ ਦਿਨ ਇਸ ਕੰਟਰੋਵਰਸੀ ਦੇ ਉੱਤੇ ਮੂੰਹ ਨਾ ਖੋਲਣਾ ਔਰ ਤੀਜੇ ਦਿਨ ਆ ਕੇ ਉਸ ਕੰਟਰੋਵਰਸੀ ਦੇ ਉੱਤੇ ਕਹਿਣਾ ਨਹੀਂ ਇਹ ਤੇ ਹੋ ਹੀ ਨਹੀਂ ਸਕਦਾ, ਮੈਂ aam aadmi ਪਾਰਟੀ ਦਾ ਸਿਪਾਹੀ ਹਾਂ, ਤੇ ਫਿਰ ਤੁਸੀਂ ਕਿਸ ਤਰ੍ਹਾਂ ਇਨਕਾਰ ਕਰ ਸਕਦੇ ਹੋ ਕਿ ਇਹ ਜਿਹੜੀ ਗੱਲਾਂ ਸੀਗੀ ਉਹ ਗਲਤ ਸੀਗੀ? ਕਈ ਵਾਰ ਇਸ ਤਰ੍ਹਾਂ ਦੀ ਅਫਵਾਹਾਂ, ਇਸ ਤਰ੍ਹਾਂ ਦੀ ਗੱਲਾਂ ਖੁਦ ਹੀ ਉਡਾਈਆਂ ਜਾਂਦੀ ਹੈ ਤੇ ਉਹਦੇ ਬਾਅਦ ਵਾਟਰ ਟੈਸਟ ਕਰਨ ਤੋਂ ਬਾਅਦ ਕਿਹੜੇ ਪਾਣੀ ਦੀ ਡੂੰਘਾਈ ਦੇ ਵਿੱਚ ਜਾਣਾ ਹੈ ਉਹ ਫਿਰ ਆਪ ਹੀ ਡਿਸਾਈਡ ਕਰੀਏ। ਇਹ ਵੀ ਇੱਕ ਰਣਨੀਤੀ, ਰਾਜਨੀਤੀ ਦੀ ਰਣਨੀਤੀ ਦੇ ਤੌਰ ਤੇ ਅੱਗੇ ਵਧਦੀ ਹੈ ਔਰ ਇਹ ਚੀਜ਼ਾਂ ਹਰ ਜਗ੍ਹਾ ਤੇ। ਔਰ ਜਿੱਥੇ ਤੱਕ ਫਿਰ ਦੁਬਾਰਾ ਆਪਾਂ ਆਈਏ ਅਕਾਲੀ ਦਲ ਭਾਜਪਾ ਦੇ ਅਲਾਈਅੰਸ ਦੇ ਉੱਤੇ, ਇਹ ਅਲਾਈਅੰਸ ਹੋਏਗਾ, ਪਰ ਅਗਰ ਮੁੱਦਿਆਂ ਦੇ ਉੱਤੇ ਆਧਾਰਿਤ ਇਹ ਅਲਾਈਅੰਸ ਨਹੀਂ ਹੋਇਆ ਤੇ ਅਕਾਲੀ ਦਲ ਦੇ ਵਿੱਚ ਇੱਕ ਵਾਰ ਫੇਰ ਟੁੱਟ ਫੁੱਟ ਦੇਖਣ ਨੂੰ ਮਿਲ ਸਕਦੀ ਹੈ। ਉਹ ਟੁੱਟ ਫੁੱਟ ਦੇ ਵਿੱਚ ਕੌਣ-ਕੌਣ ਇਨਵੋਲਵ ਹੋਏਗਾ, ਕੌਣ ਕਿੱਥੇ ਜਾਏਗਾ, ਇਹ ਸਾਰੀ ਗੱਲਾਂ ਅੰਦਰ ਖਾਤੇ ਅਕਾਲੀ ਦਲ ਦੇ ਲੀਡਰਸ਼ਿਪ ਦੇ ਵਿੱਚ ਚੱਲਦੀ ਪਈ ਹੈ। ਬਾਈ ਤਰੀਕ ਨੂੰ ਕਿਹਦਾ ਨਾਮ ਨਾਮ ਡਿਸਾਈਡ ਹੁੰਦਾ ਹੈ, ਤੇਰਾਂ ਸੀਟਾਂ ਦੇ ਉੱਤੇ ਅਨਾਉਂਸਮੈਂਟ ਹੁੰਦੀ ਹੈ ਜਾਂ ਫਿਰ ਛੇ ਸੀਟਾਂ ਜਾਂ ਸੱਤ ਸੀਟਾਂ ਦੇ ਉੱਤੇ ਹੀ ਕੈਂਡੀਡੇਟ ਅਨਾਉਂਸ ਹੁੰਦੇ ਆ, ਉਹਦੇ ਤੋਂ ਵੀ ਤੁਹਾਨੂੰ ਇੰਡੀਕੇਸ਼ਨ ਮਿਲ ਜਾਏਗਾ ਕਿ ਅੱਗੇ ਚੱਲ ਕੇ ਅਕਾਲੀ ਦਲ ਦੀ ਰਣਨੀਤੀ ਕੀ ਹੋ ਸਕਦੀ ਹੈ ਅਲਾਈਅੰਸ ਦੇ ਮੁੱਦੇ ਤੇ।
ਬਿਲਕੁਲ ਠੀਕ ਹੈ ਜੀ। ਹੁਣ ਮੈਂ ਰਾਜੀਵ ਜੀ, ਇਸ ਗੱਲ ਦੇ ਉੱਤੇ ਵੀ ਮੈਂ ਜ਼ਰੂਰ ਆਪਣਾ ਪੱਖ ਰੱਖਣਾ ਚਾਹੁੰਦਾ। ਦੇਖੋ, ਭਾਰਤੀ ਜਨਤਾ ਪਾਰਟੀ ਦੀ ਰਣਨੀਤੀ ਵੀ ਹੋ ਸਕਦੀ ਹੈ ਕਿ ਅਸੀਂ ਜ਼ਿਆਦਾ ਸੀਟਾਂ ਮੰਗ ਕੇ ਸਾਈਕੋਲੋਜੀਕਲ ਪ੍ਰੈਸ਼ਰ, ਪੋਲੀਟੀਕਲ ਪ੍ਰੈਸ਼ਰ ਦੇਣ ਦੀ ਕੋਸ਼ਿਸ਼ ਕਰੀਏ ਅਕਾਲੀ ਦਲ ਨੂੰ, ਕਿਉਂਕਿ ਪੈਰਲਲ ਤਿਆਰੀ ਅਕਾਲੀ ਦਲ bjp ਤੇਰਾਂ ਸੀਟਾਂ ਤੇ ਕਰ ਰਿਹਾ, ਅਕਾਲੀ ਦਲ ਵੀ ਤੇਰਾਂ ਸੀਟਾਂ ਤੇ ਕਰ ਰਿਹਾ। ਜਦੋਂ ਅਸੀਂ ਅਕਾਲੀ ਦਲ ਦੀ ਗੱਲ ਕਰਦੇ ਹਾਂ, ਅਕਾਲੀ ਦਲ ਦੇ ਕੈਂਡੀਡੇਟ ਕਮਜ਼ੋਰ ਜਾਂ ਤਕੜੇ ਤਾਂ ਹੋ ਸਕਦੇ ਨੇ, ਪਰ ਅਕਾਲੀ ਦਲ ਕੋਲੇ ਚੰਗੇ ਕੈਂਡੀਡੇਟ ਨੇ ਜਿਨ੍ਹਾਂ ਕੋਲੇ ਵੱਡਾ ਤਜਰਬਾ ਹੈ। ਪਰ ਜੇ ਅਸੀਂ bjp ਦੀ ਗੱਲ ਕਰੀਏ ਤੇ bjp ਕੋਲੇ ਆਪਣੇ ਕੋਰ ਅਜਿਹੇ ਕੈਂਡੀਡੇਟ ਨਹੀਂ ਹੈ ਜਿਹੜੇ ਪਹਿਲਾਂ bjp ਵੱਲੋਂ ਪਾਰਲੀਮੈਂਟ ਦੀਆਂ ਚੋਣਾਂ ਲੜੇ ਹੋਣ। ਸੋ ਇਸ ਕਰਕੇ bjp ਜਾਂ ਤਾਂ ਜਾਂ ਤਾਂ ਸਾਰੀਆਂ ਸੀਟਾਂ ਦੇ ਉੱਤੇ ਉਸ ਪੱਧਰ ਦੇ ਕੈਂਡੀਡੇਟ ਨਹੀਂ ਲੱਭ ਪਾ ਰਹੀ, ਜਿਹੜੇ ਜਿੱਤਣ ਦਾ ਜਾਂ ਮੁਕਾਬਲਾ ਕਰਨ ਦਾ ਦਮ ਰੱਖਦੇ ਹੋਣ, ਜਾਂ bjp ਛੇ ਸੀਟਾਂ ਤੇ ਫੋਕਸ ਕਰਕੇ ਬਾਕੀ ਸੀਟਾਂ ਤੇ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਸਾਡੇ ਕੋਲੇ ਕੈਂਡੀਡੇਟ ਤਾਂ ਨੇ, ਅਗਰ ਸਮਝੌਤਾ ਨਹੀਂ ਹੁੰਦਾ ਤਾਂ ਵੀ ਕੋਈ ਗੱਲ ਨਹੀਂ। ਪਰ ਮੈਨੂੰ ਇਹ ਲੱਗਦਾ ਕਿ ਦੋਵਾਂ ਪਾਰਟੀਆਂ ਦਾ ਨੁਕਸਾਨ ਹੈ ਅਗਰ ਇਹ ਸਮਝੌਤਾ ਨਹੀਂ ਹੁੰਦਾ। ਅਗਰ ਦੋਵੇਂ ਪਾਰਟੀਆਂ ਸਮਝੌਤਾ ਕਰਦੀਆਂ ਨੇ ਤੇ ਦੋਵੇਂ ਪਾਰਟੀਆਂ ਮੁਕਾਬਲਾ ਕਰ ਸਕਦੀਆਂ ਨੇ। ਹੁਣ ਜੇ ਅਸੀਂ ਅਕਾਲੀ ਦਲ ਦੀਆਂ ਸੀਟਾਂ ਦੀ ਵੀ ਗੱਲ ਕਰੀਏ ਰਾਜੀਵ ਜੀ, ਅਕਾਲੀ ਦਲ ਨੂੰ ਜਿਹੜੀਆਂ ਸੀਟਾਂ ਦੇਣ ਦੀ ਗੱਲ ਕੀਤੀ ਜਾ ਰਹੀ ਹੈ ਜਾਂ ਜਿਨ੍ਹਾਂ ਸੀਟਾਂ ਤੇ ਅਕਾਲੀ ਦਲ ਮਜ਼ਬੂਤ ਹੋ ਸਕਦਾ ਹੈ, ਉਹਨਾਂ ਚੋਂ ਖਡੂਰ ਸਾਹਿਬ ਹੈ, ਉਹਨਾਂ ਚੋਂ ਫਿਰੋਜ਼ਪੁਰ ਹੈ, ਉਹਨਾਂ ਚੋਂ ਬਠਿੰਡਾ ਹੈ, ਉਹਨਾਂ ਚੋਂ ਸੰਗਰੂਰ ਹੈ ਜਿੱਥੇ ਨਿਸ਼ਚਿਤ ਤੌਰ ਤੇ ਢੀਂਡਸਾ ਸਾਹਿਬ ਆ ਗਏ ਵਾਪਸ, ਉਹਨਾਂ ਦੇ ਪਰਿਵਾਰ ਚੋਂ ਕੋਈ ਨਾ ਕੋਈ ਲੜੂਗਾ। ਫਤਿਹਗੜ੍ਹ ਸਾਹਿਬ ਹੈ ਜਿਹੜੀ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਸੀਟ ਜਿੱਤਦਾ ਰਿਹਾ। ਸ਼੍ਰੀ ਅਨੰਦਪੁਰ ਸਾਹਿਬ ਹੈ, ਉੱਥੋਂ ਪ੍ਰੋਫੈਸਰ ਚੰਦੂਮਾਜਰਾ ਵੀ ਐਮਪੀ ਰਹੇ, ਉੱਥੋਂ ਮੌਜੂਦਾ ਸਮੇਂ ਦੇ ਵਿੱਚ ਵੀ ਉੱਥੋਂ ਮੰਤਰੀ ਰਹੇ ਡਾਕਟਰ ਚੀਮਾ punjab ਦੀ government ਦੇ ਵਿੱਚ ਜਦੋਂ ਉਹ ਜਿੱਤ ਕੇ ਆਏ ਸਥਾਨਕ। ਸੋ ਡਾਕਟਰ ਚੀਮਾ ਦਾ ਨਾਮ ਵੀ ਉੱਥੇ ਵੱਡਾ ਉੱਭਰ ਕੇ ਅੱਗੇ ਆ ਸਕਦਾ ਹੈ। ਇਸੇ ਤਰ੍ਹਾਂ ਸ਼੍ਰੀ ਅਨੰਦਪੁਰ ਸਾਹਿਬ ਔਰ ਫਰੀਦਕੋਟ, ਫਰੀਦਕੋਟ ਵੀ ਕਈ ਵਾਰੀ ਸ਼੍ਰੋਮਣੀ ਅਕਾਲੀ ਦਲ ਨੇ ਜਿੱਤੀ ਹੈ। ਇੱਕ ਵਾਰੀ ਤਾਂ ਸਾਨੂੰ ਸਭ ਨੂੰ ਪਤਾ ਹੈ ਕਿ ਬੜਾ ਗਹਿਗੱਚ ਮੁਕਾਬਲਾ ਜਦੋਂ ਫਿਰੋਜ਼ਪੁਰ ਦੀ ਸੀਟ ਤੇ ਸੁਖਬੀਰ badal ਔਰ ਜਗਮੀਤ ਬਰਾੜ ਦੇ ਵਿੱਚ ਹੋਇਆ ਸੀ, ਉਦੋਂ ਵੀ ਫਰੀਦਕੋਟ ਦੇ ਉੱਤੇ ਬਕਾਇਦਾ ਇਸ ਕੇਂਦਰ ਬਿੰਦੂ ਦਾ ਪ੍ਰਭਾਵ ਗਿਆ ਸੀ। ਸੋ ਅਕਾਲੀ ਦਲ ਵਾਲੇ ਹਿੱਸੇ ਦੀਆਂ ਸੀਟਾਂ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਲੁਧਿਆਣਾ, ਜਲੰਧਰ, ਪਟਿਆਲਾ ਦੇਖਿਆ ਜਾਵੇ ਤਾਂ ਇਹਨਾਂ ਸੀਟਾਂ ਤੇ ਅਕਾਲੀ ਦਲ ਕੋਲੇ ਕੋਈ ਬਹੁਤ ਵੱਡੇ ਲੀਡਰ ਨਹੀਂ ਹੈ ਸਿਵਾਏ ਮਨਪ੍ਰੀਤ ਇਆਲੀ ਛੱਡ ਕੇ ਜਿਹੜੇ ਲੁਧਿਆਣਾ ਤੋਂ ਹੈ, ਜਿਹੜੇ ਇੱਕ ਪ੍ਰਭਾਵ ਰੱਖਦੇ ਨੇ ਸਾਰੇ ਹਲਕਿਆਂ ਦੇ ਵਿੱਚ। ਪਰ ਮਨਪ੍ਰੀਤ ਇਆਲੀ ਸਮਝੌਤੇ ਦੇ ਵੀ ਖਿਲਾਫ ਹੈ ਅਕਾਲੀ bjp ਦੇ ਵੀ, ਜਦ ਤੱਕ bjp ਸ਼ਰਤਾਂ ਨਹੀਂ ਮੰਨਦੀ, ਅਗਰ bjp ਸਾਡੀਆਂ ਮੰਗਾਂ ਨਹੀਂ ਮੰਨਦੀ, ਤੇ ਇਹਦਾ ਮਤਲਬ ਹੈ ਮਨਪ੍ਰੀਤ ਇਆਲੀ ਅਗਰ ਅਕਾਲੀ bjp ਦਾ ਸਮਝੌਤਾ ਹੁੰਦਾ, bjp ਦਾ ਕੈਂਡੀਡੇਟ ਤਾਂ ਨਹੀਂ ਬਣਨਗੇ। aam aadmi ਪਾਰਟੀ 'ਚ ਵੀ ਉਹਨਾਂ ਦੇ ਜਾਣ ਦੀ ਸੰਭਾਵਨਾ ਘੱਟ ਹੈ, ਕਿਉਂਕਿ ਜਿਸ ਤਰ੍ਹਾਂ ਨਾਲ ਉਹ ਪੰਥਕ ਮਸਲਿਆਂ ਤੇ ਔਰ ਅਕਾਲੀ ਦਲ ਨਾਲ ਔਰ punjab ਨਾਲ ਜੁੜੇ ਮੁੱਦਿਆਂ ਤੇ, ਭਾਵੇਂ ਉਹਦੇ 'ਚ ਬੰਦੀ ਸਿੰਘਾਂ ਦਾ ਮਾਮਲਾ ਹੈ, ਭਾਵੇਂ ਉਹਨਾਂ 'ਚ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਮਾਮਲਾ ਹੈ, ਮਨਪ੍ਰੀਤ ਇਆਲੀ ਇਹਨਾਂ ਮੁੱਦਿਆਂ ਨੂੰ aam aadmi ਪਾਰਟੀ 'ਚ ਜਾ ਕੇ ਤਾਂ ਅੱਗੇ ਵਧਾ ਹੀ ਨਹੀਂ ਸਕਦੇ। ਸੋ ਮੈਨੂੰ ਲੱਗਦਾ ਮਨਪ੍ਰੀਤ badal ਅਗਰ ਇਹਨਾਂ ਮੁੱਦਿਆਂ ਤੇ bjp ਦਾ ਵਿਰੋਧ ਕਰਦੇ ਨੇ ਕਿਸਾਨ ਅੰਦੋਲਨ ਤੇ, ਚਲੋ ਕਿਸਾਨਾਂ ਦਾ ਮਸਲਾ ਤਾਂ aam aadmi ਪਾਰਟੀ ਦਾ ਵੀ ਹੈ, ਬੰਦੀ ਸਿੰਘਾਂ ਦੀ ਰਿਹਾਈ ਲਈ aam aadmi ਪਾਰਟੀ ਦਾ ਸੰਘਰਸ਼ ਨਹੀਂ, ਅੰਮ੍ਰਿਤਪਾਲ ਦੇ ਮਾਮਲੇ 'ਚ aam aadmi ਪਾਰਟੀ ਦਾ ਕੋਈ ਸੰਘਰਸ਼ ਨਹੀਂ, aam aadmi ਪਾਰਟੀ ਦੀ ਸਰਕਾਰ ਨੇ ਤਾਂ ਗ੍ਰਿਫਤਾਰ ਕੀਤਾ ਤੇ ਉਹ ਡਿਬਰੂਗੜ੍ਹ ਜੇਲ੍ਹ ਭੇਜਿਆ ਗਿਆ ਅੰਮ੍ਰਿਤਪਾਲ ਸਿੰਘ। ਹੁਣ ਮੈਨੂੰ ਨਹੀਂ ਲੱਗਦਾ ਕਿ ਮਨਪ੍ਰੀਤ ਇਆਲੀ aam aadmi ਪਾਰਟੀ 'ਚ ਵੀ ਜਾਣਗੇ ਅੱਜ ਦੀਆਂ ਸਥਿਤੀਆਂ 'ਚ, ਅਗਰ ਇਹ ਸਮਝੌਤਾ ਹੁੰਦਾ ਵੀ ਹੈ। ਮਨਪ੍ਰੀਤ ਇਆਲੀ ਵੇਟ ਐਂਡ ਵਾਚ ਦੀ ਸਿਆਸਤ ਕਰਨਗੇ। ਅਗਰ ਇਹ ਸਮਝੌਤਾ ਹੁੰਦਾ ਹੈ ਤੇ ਉਹ ਰੋਸ ਵਜੋਂ ਆਪਣੇ ਆਪ ਨੂੰ ਸ਼ਾਂਤ ਰੱਖ ਸਕਦੇ ਨੇ, ਕਿਉਂਕਿ ਉਹ ਵਿਧਾਇਕ ਤਾਂ ਨੇ। ਤੁਹਾਡੀ ਟਿੱਪਣੀ ਛੋਟੀ ਜੀ।
ਸਭ ਤੋਂ ਪਹਿਲੇ ਤੇ ਅਗਰ ਅਕਾਲੀ ਦਲ ਔਰ ਭਾਜਪਾ ਦਾ ਅਲਾਈਅੰਸ ਹੁੰਦਾ ਤੇ ਅੱਜ ਦੀ ਡੇਟ ਵਿੱਚ ਇਹ ਉਸ ਤਰੀਕੇ ਦਾ ਵਿਆਹ ਹੋਏਗਾ, ਪੋਲੀਟੀਕਲ ਵਿਆਹ ਹੋਏਗਾ, ਜਿਹਦੇ ਵਿੱਚ ਮੁੰਡੇ ਦੇ ਜਾਂ ਕੁੜੀ ਦੇ ਗੁਣ ਦੱਸਣ ਤੋਂ ਦੋਨੋਂ ਪਾਰਟੀਆਂ ਬਚਣਗੀਆਂ। ਯਾਨੀ ਇਸ ਪਾਰਟੀ ਦੇ ਵਿੱਚ ਇੱਦਾਂ ਦੇ ਕਿਹੜੇ ਗੁਣ ਹੈਗੇ ਨੇ ਜਿਹਦੇ ਕਰਕੇ ਅਸੀਂ ਮੁੜ ਇਹ ਸਮਝੌਤਾ ਕਰ ਰਹੇ ਹਾਂ? ਤੁਹਾਨੂੰ ਦੱਸਣਾ ਤੇ ਪਏਗਾ ਨਾ। ਅਲਟੀਮੇਟਲੀ ਤੁਸੀਂ ਇੱਕ ਵਾਰ ਤਲਾਕ, ਦੁਬਾਰਾ ਵਿਆਹ ਕਰਦੇ ਹੋ ਉਸੇ ਪਾਰਟੀ ਨਾਲ, ਉਸੀ ਮੁੰਡਾ ਕੁੜੀ ਦੁਬਾਰਾ ਵਿਆਹ ਕਰਦੇ ਨੇ, ਆਪਾਂ ਚਲੋ ਮੁੰਡਾ ਕੁੜੀ ਨਾ ਲਈਏ, ਜਦ ਤੁਸੀਂ ਦੁਬਾਰਾ ਅਲਾਈਅੰਸ ਕਰਦੇ ਹੋ ਤਾਂ ਕੋਈ ਵਜ੍ਹਾ ਹੋਣੀ ਚਾਹੀਦੀ ਹੈ। ਉਹ ਵਜ੍ਹਾ ਕੀ ਦੱਸਣਗੇ? ਅਕਾਲੀ ਦਲ ਕੀ ਦੱਸੇਗਾ ਤੇ bjp ਕੀ ਦੱਸੇਗੀ? ਇਹ ਇੱਕ ਬੜਾ ਮੁਸ਼ਕਿਲ ਹੈਗਾ। ਔਰ ਕਿਸੇ ਵੀ ਇਲੈਕਸ਼ਨ ਦੇ ਵਿੱਚ ਨਾ ਨੈਰੇਟਿਵ ਸੈੱਟ ਹੋਣਾ dalla ਸਾਹਿਬ ਬਹੁਤ ਜ਼ਰੂਰੀ ਹੁੰਦਾ। ਜੇ ਤੁਹਾਡਾ ਕੋਈ ਨੈਰੇਟਿਵ ਨਹੀਂ ਸੈੱਟ ਹੁੰਦਾ ਤੇ ਲੋਕਾਂ ਨੂੰ ਕਿਸ ਮੂੰਹ ਤੋਂ ਕਿਸ ਤਰੀਕੇ ਨਾਲ ਤੁਸੀਂ ਵੋਟ ਮੰਗੋਗੇ ਔਰ ਲੋਕ ਤੁਹਾਡੀ ਕਿਹੜੀ ਗੱਲ ਤੋਂ ਕਨਵਿੰਸ ਹੋ ਕੇ। ਹੁਣ ਲੋਕ ਉਹ ਨਹੀਂ ਰਹੇ ਕਿ ਵੀ ਕਿਸੇ ਪੋਲੀਟੀਕਲ ਪਾਰਟੀ ਨੇ ਬੀਨ ਵਜਾਈ ਤੇ ਸਾਰੇ ਮਗਰ ਮਗਰ ਪਿੱਛੇ ਪਿੱਛੇ ਉਹਨੂੰ ਵੋਟ ਪਾਉਣ ਚਲੇ ਜਾਣਗੇ। ਲੋਕੀ ਅਕਾਲੀ ਦਲ ਵਰਗੀ ਹਿਸਟੋਰਿਕ ਪਾਰਟੀ ਨੂੰ ਜੇ ਤਿੰਨ ਸੀਟਾਂ ਦੇ ਉੱਤੇ ਸਮਟਾ ਸਕਦੀ ਹੈ ਤੇ ਤਿੰਨ ਤੋਂ ਵੀ ਹੋਰ ਘੱਟ ਦੇ ਉੱਤੇ ਲੈ ਕੇ ਆ ਸਕਦੀ ਹੈ, ਜੇ ਕੋਈ ਤੁਸੀਂ ਨੈਰੇਟਿਵ ਸੈੱਟ ਨਹੀਂ ਕਰੋਗੇ। ਪੰਜਾਬ ਬਚਾਓ ਯਾਤਰਾ ਦੇ ਵਿੱਚ ਕੋਈ ਨੈਰੇਟਿਵ ਸੈੱਟ ਨਹੀਂ ਹੋ ਪਾ ਰਿਹਾ, ਕਿਉਂਕਿ ਲਗਾਤਾਰ aam aadmi ਪਾਰਟੀ ਕਹਿੰਦੀ ਹੈ ਪਰਿਵਾਰ ਬਚਾਓ ਯਾਤਰਾ ਹੈਗੀ ਹੈ। ਚਲੋ ਇਹ ਗੱਲ ਵੀ ਭੁੱਲ ਜਾਈਏ, ਹੁਣ ਅਯਾਲੀ ਸਾਹਿਬ ਦੇ ਉੱਤੇ ਆਈਏ। ਤੁਸੀਂ ਇਹ ਗੱਲ ਕਹੀ ਕਿ ਨਹੀਂ, ਅਯਾਲੀ ਸਾਹਿਬ ਅਗਰ aam aadmi ਪਾਰਟੀ ਜੁਆਇਨ ਕਰਦੇ ਨੇ ਤੇ ਫਿਰ ਉਹ ਪੰਥਕ ਮੁੱਦਿਆਂ ਦੀ ਗੱਲ ਕਿੱਦਾਂ ਕਰਨਗੇ? ਤੁਸੀਂ ਅਗਰ ਅਯਾਲੀ ਸਾਹਿਬ ਦੀ ਵਿਧਾਨ ਸਭਾ ਦੇ ਵਿੱਚ ਕੀਤੀ ਹੋਈ ਗੱਲਾਂ ਦੇ ਉੱਤੇ ਧਿਆਨ ਦਿਓ, ਗੁਰਬਾਣੀ ਪ੍ਰਸਾਰਣ ਦੇ ਮੁੱਦੇ ਦੇ ਉੱਤੇ ਉਹਨਾਂ ਨੇ ਆਪਣੀ ਗੱਲ ਇਸ ਤਰੀਕੇ ਨਾਲ ਹੀ ਸ਼ੁਰੂ ਕੀਤੀ ਸੀਗੀ ਕਿ ਹਾਂ, ਮੈਂ ਇਹ ਗੱਲ ਮੰਨਣਾ ਕਿ ਗੁਰਬਾਣੀ ਗੁਰਬਾਣੀ ਪ੍ਰਸਾਰਣ ਦਾ ਹੱਕ ਸਿਰਫ ਇੱਕ ਚੈਨਲ ਨੂੰ ਨਹੀਂ ਹੋ ਸਕਦਾ, ਪਰ ਫਿਰ ਵੀ ਅਕਾਲੀ ਦਲ ਦੇ ਨਾਤੇ ਮੈਂ ਇਸ ਬਿੱਲ ਨੂੰ ਅਪੋਜ਼ ਕਰਨਾ। ਯਾਨੀ ਇੱਕ ਤਰੀਕੇ ਨਾਲ ਉਸ ਬਿੱਲ ਨੂੰ ਸਪੋਰਟ ਵੀ ਕੀਤਾ ਔਰ ਬਤੌਰ ਅਕਾਲੀ ਐਮਐਲਏ ਉਹਨਾਂ ਨੇ ਉਹਨੂੰ ਅਪੋਜ਼ ਵੀ ਕੀਤਾ। ਔਰ ਉਸ ਤੋਂ ਇਲਾਵਾ ਤਮਾਮ ਉਹ ਗੱਲਾਂ ਜਿਹੜੇ ਅਕਾਲੀ ਦਲ ਦੇ ਖਿਲਾਫ ਜਾਂਦੀ ਸੀ, ਉਹਦੇ ਉੱਤੇ ਉਹਨਾਂ ਨੇ ਵਿੱਚ ਵਿਚਾਲੇ ਵਾਲੇ ਬਿਆਨ ਦਿੱਤੇ। ਹੁਣ ਅਗਲਾ ਸਵਾਲ ਤੁਹਾਡਾ ਕਿ ਅਕਾਲੀ ਦਲ ਅਗਰ ਮਨਪ੍ਰੀਤ ਅਯਾਲੀ ਜੁਆਇਨ ਕਰਦੇ ਨੇ aam aadmi ਪਾਰਟੀ ਤੇ ਉਹ ਪੰਥਕ ਮੁੱਦਿਆਂ ਦੇ ਉੱਤੇ ਕੀ ਬੋਲਣਗੇ? ਹੁਣ ਇੱਥੇ ਰਹਿ ਕੇ ਵੀ ਕੀ ਬੋਲ ਪਾ ਰਹੇ ਨੇ? ਹੁਣ bjp ਦੇ ਨਾਲ ਅਲਾਈਅੰਸ ਹੋਏਗਾ ਤੇ ਉਹਨਾਂ ਦੇ ਕੋਲ ਪੰਥਕ ਮੁੱਦਿਆਂ ਦੇ ਉੱਤੇ ਕਹਿਣ ਵਾਸਤੇ ਕੀ ਹੋਏਗਾ? ਉਹ ਵੀ ਉਹਨਾਂ ਦੇ ਵਾਸਤੇ ਇੱਕ ਮਜਬੂਰੀ ਬਣ ਜਾਏਗਾ ਕਿ ਜੇ ਉਹ ਖਾਤੇ ਵਿੱਚ bjp ਦੇ ਚਲੀ ਜਾਂਦੀ ਹੈ, ਜਿਹਦਾ ਉਹ ਵਿਰੋਧ ਕਰ ਰਹੇ ਨੇ, ਫਿਰ ਉਹ aam aadmi ਪਾਰਟੀ ਕਿਉਂ ਨਾ ਜੁਆਇਨ ਕਰਨ? ਉਹਨਾਂ ਨੇ ਵੀ ਤੇ ਰਾਜਨੀਤੀ ਦੇ ਵਿੱਚ ਜਿੰਦਾ ਰਹਿਣਾ ਨਾ। ਜੇ ਉਹ ਨਹੀਂ ਰਾਜਨੀਤੀ ਕਰਨਾ ਚਾਹੁੰਦੇ ਤੇ ਉਹ ਵੱਖਰੀ ਗੱਲ ਹੈਗੀ ਹੈ, ਉਹ ਉਹਨਾਂ ਦਾ ਪਰਸਨਲ ਡਿਸੀਜਨ ਹੋ ਸਕਦਾ ਹੈ। ਪੋਲੀਟੀਕਲੀ ਉਹ ਅਗਰ aam aadmi ਪਾਰਟੀ ਜੁਆਇਨ ਕਰ ਲੈਣ ਤੇ ਇਹ ਗੱਲ ਉਹਨਾਂ ਨੂੰ ਸੂਟ ਵੀ ਕਰਦੀ ਹੈ। ਤੇ ਇਸ ਕਰਕੇ dalla ਸਾਹਿਬ ਕਿਸੇ ਵੀ ਚੀਜ਼ਾਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਲੋਕਾਂ ਦੇ ਲੀਡਰਾਂ ਦੇ ਮਨ ਬਦਲਣ ਦੇ ਵਿੱਚ ਸਿਰਫ ਦੋ ਘੰਟੇ ਦਾ ਫਰਕ ਹੁੰਦਾ, ਦੋ ਘੰਟੇ ਬਾਅਦ ਉਹ ਮਨ ਬਦਲਣ ਦੇ ਲੌਜਿਕ ਵੀ ਲੱਭੇ ਜਾ ਸਕਦੇ ਨੇ ਕਿ ਇਸ ਲੌਜਿਕ ਦੇ ਅਨੁਸਾਰ ਮੈਂ ਇਹ ਪਾਰਟੀ ਜੁਆਇਨ ਕਰ ਰਿਹਾ। ਹੁਣ ਆਪਣੀ ਗੱਲ ਨੂੰ ਅੱਗੇ ਤੋਰੀਏ, ਜਿੱਥੇ ਤੱਕ congress ਦੀ ਗੱਲ ਹੈਗੀ ਹੈ, congress ਨੇ ਆਪਣੇ ਸਾਰੇ ਹੈਵੀ ਵੇਟ ਉਤਾਰਨ ਦਾ ਫੈਸਲਾ ਕੀਤਾ ਔਰ ਵੀਹ ਤਰੀਕ ਨੂੰ ਸੈਂਟਰਲ ਇਲੈਕਸ਼ਨ ਕਮੇਟੀ ਦੀ meeting ਹੈਗੀ ਹੈ। ਉਸ meeting ਦੇ ਵਿੱਚ ਤੇਰਾਂ ਦੇ ਤੇਰਾਂ ਕੈਂਡੀਡੇਟ ਦੇ ਉੱਤੇ ਗਹਿਨਤਾ ਨਾਲ ਵਿਚਾਰ ਹੋਏਗਾ ਔਰ ਉਸ ਵਿਚਾਰ ਦੇ ਵਿੱਚ ਜਿਹੜੇ ਬੰਦੇ ਹਜੇ ਰਿਲੈਕਟੈਂਟ ਨੇ, ਜਿਹੜੇ ਆਪਣਾ ਬਸਤਾ ਛੱਡ ਕੇ ਵਾਪਸ ਆਉਣ ਦੀ ਤਿਆਰੀ ਕਰ ਰਹੇ ਨੇ, ਉਹਨਾਂ ਨੂੰ ਮੁੜ ਬਸਤਾ ਪਿੱਛੇ ਟੰਗ ਦਿੱਤਾ ਜਾਏਗਾ ਔਰ ਚੋਣ ਮੈਦਾਨ ਦੇ ਵਿੱਚ ਉਤਾਰਨ ਦੀ ਗੱਲ ਚੱਲ ਰਹੀ ਹੈ।
ਬਿਲਕੁਲ ਜੀ, ਇਹ ਗੱਲ ਕਾਫੀ ਦਿੱਲੀ ਦੇ ਵਿੱਚ ਵੀ, ਮੀਡੀਆ ਹਲਕਿਆਂ ਦੇ ਵਿੱਚ ਵੀ ਔਰ ਸਿਆਸੀ ਹਲਕਿਆਂ ਦੇ ਵਿੱਚ ਵੀ ਚਰਚਾ ਬਣੀ ਹੈ ਕਿ congress ਦੀ ਹਾਈ ਕਮਾਂਡ ਵੱਡੇ ਚਿਹਰਿਆਂ ਨੂੰ ਉਤਾਰਨ ਦੇ ਲਈ ਰਣਨੀਤੀ ਬਣਾ ਰਹੀ ਹੈ ਔਰ ਪੰਜਾਬ 'ਚ ਵੀ ਕਈ ਵੱਡੇ ਚਿਹਰੇ ਨੇ ਜਿਨ੍ਹਾਂ ਨੂੰ ਹਾਈ ਕਮਾਂਡ ਇਸ਼ਾਰਾ ਕਰ ਵੀ ਰਹੀ ਹੈ ਔਰ ਕਰ ਵੀ ਸਕਦੀ ਹੈ ਔਰ ਸੂਚੀ 'ਚ ਉਹਨਾਂ ਦੇ ਨਾਮ ਵੀ ਆ ਸਕਦੇ ਨੇ। ਸੋ ਭਾਸਕਰ ਸਾਹਿਬ, ਜੇ ਸੂਚੀ ਤੇ congress ਨਾਮ ਜਾਰੀ ਕਰ ਦੇ ਤੇ ਫਿਰ ਲੀਡਰ ਕੀ ਕਰਨਗੇ? ਫਿਰ ਤਾਂ ਲੜਨੀ ਪਊਗੀ ਚੋਣ। ਹੁਣ ਪੰਜਾਬ 'ਚ ਕਈ ਵੱਡੇ ਵੱਡੇ ਲੀਡਰ ਜਿਹੜੇ ਨਹੀਂ ਲੜਨਾ ਚਾਹੁੰਦੇ, ਜਿਨ੍ਹਾਂ ਕੋਲੇ ਕੋਈ ਠੋਸ ਕਾਰਨ ਨਹੀਂ ਹੈ ਕਿ ਅਸੀਂ ਚੋਣ ਨਹੀਂ ਲੜਨੀ, ਮੈਨੂੰ ਲੱਗਦਾ ਉਹਨਾਂ ਦੇ ਨਾਮ ਅਗਲੀ ਲਿਸਟ ਦੇ ਵਿੱਚ congress ਜਾਰੀ ਕਰ ਸਕਦੀ ਹੈ। ਇਹ ਹੋ ਸਕਦਾ ਤੀਜੀ ਲਿਸਟ ਨਾ ਕਰੇ, ਚੌਥੀ ਚ ਕਰਦੇ, ਪੰਜਵੀਂ ਚ ਕਰਦੇ। ਇਹਦੇ ਨਾਲ ਨਾਲ ਮੈਂ ਰਾਣਾ ਗੁਰਜੀਤ ਵਾਲੀ ਸੀਟ ਤੇ ਗੱਲ ਜ਼ਰੂਰ ਕਰਨਾ ਚਾਹੂੰਗਾ। ਰਾਣਾ ਗੁਰਜੀਤ ਔਰ ਜਸਬੀਰ ਸਿੰਘ ਡਿੰਪਾ, ਇਹਨਾਂ ਦੋਨਾਂ ਦੇ ਵਿੱਚੋਂ ਨਾਮ ਤੈਅ ਕਰਨਾ ਕਿੰਨਾ ਕੁ congress ਲਈ ਚੁਣੌਤੀਪੂਰਨ ਹੈ ਇਸ ਵਕਤ?
ਦੇਖੋ, ਸਭ ਤੋਂ ਵੱਡੀ ਗੱਲ ਤੇ ਜਿਹੜੀ ਵੀਹ ਤਰੀਕ ਨੂੰ meeting ਹੋ ਰਹੀ ਹੈ, ਉਹਦਾ ਮੈਂ ਇੱਕ ਗੱਲ ਦੱਸਦਾ। ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਐਤਕੀ ਵੱਡੇ ਚਿਹਰੇ ਉਤਾਰਨ ਦੀ ਤਿਆਰੀ congress ਨੇ ਕਰ ਲਈ ਹੈ ਔਰ ਜਿਹੜੇ ਜਿਹੜੇ ਲੋਕ ਇਹ ਕਹਿ ਕੇ ਕਿ ਅਸੀਂ ਤੇ ਪੰਜਾਬ ਦੀ ਸੇਵਾ ਕਰਨਾ ਚਾਹੁੰਦੇ ਹਾਂ, ਕੇਂਦਰ ਦੀ ਰਾਜਨੀਤੀ ਦੇ ਵਿੱਚ ਨਹੀਂ ਜਾਣਾ ਚਾਹੁੰਦੇ, ਉਹਦੇ ਵਿੱਚ ਨਾਂ ਚਰਨਜੀਤ ਸਿੰਘ ਚੰਨੀ ਦਾ ਵੀ ਇਨਕਲੂਡ ਹੈ। ਉਹਨਾਂ ਨੇ ਵੀ ਪਹਿਲੇ ਇਹੀ ਕਿਹਾ ਸੀਗਾ ਕਿ ਨਹੀਂ, ਮੈਂ ਤੇ ਪੰਜਾਬ ਦੇ ਵਿੱਚ ਜਿਹੜੀ ਸੀਐਮ ਦੀ ਕੁਰਸੀ ਹੈ ਉਹ ਤੋਂ ਦੂਰ ਨਹੀਂ ਜਾਣਾ ਚਾਹੁੰਦਾ। ਹਾਲਾਂਕਿ ਕਹੀ ਨਹੀਂ ਸੀ ਉਹਨਾਂ ਨੇ ਗੱਲ, ਪਰ ਉਹਦਾ ਮਤਲਬ ਇਹੀ ਸੀਗਾ। ਬਾਜਵਾ ਸਾਹਿਬ ਵੀ ਸੀਐਮ ਦੀ ਕੁਰਸੀ ਦੇ ਇੰਨੇ ਨਜ਼ਦੀਕ ਪਹੁੰਚ ਗਏ, ਪਿਛਾਂਹ ਨਹੀਂ ਜਾਣਾ ਚਾਹੁੰਦੇ। ਰਾਜਾ ਵੜਿੰਗ, ਉਹਨਾਂ ਨੂੰ ਵੀ ਉਹ ਕੁਰਸੀ ਰਾਤ ਨੂੰ ਸੁਪਨੇ ਦੇ ਵਿੱਚ ਆਉਂਦੀ ਹੈ। ਹੁਣ ਐਦਾਂ ਦੇ ਕੇਸ ਦੇ ਵਿੱਚ ਜੇ ਹਾਈਕਮਾਨ ਨੇ ਫੈਸਲਾ ਕਰ ਲਿਆ ਕਿ ਵੀ ਚਲੋ ਤੁਹਾਨੂੰ ਪੰਜਾਬ ਦੀ ਸੇਵਾ ਦਾ ਮੌਕਾ ਤੇ ਬਾਅਦ ਚੋਂ ਦੇਵਾਂਗੇ, ਪਹਿਲੇ ਲੋਕ ਸਭਾ ਦੇ ਵਿੱਚ ਆਓ, ਜਿੱਤ ਕੇ ਆਓ, ਔਰ ਜਿਹੜਾ ਤੁਹਾਡੇ ਤੋਂ ਜਿੱਤ ਕੇ ਆਏਗਾ ਉਹਨਾਂ ਜਿੱਤੇ ਹੋਏ ਕੈਂਡੀਡੇਟ ਦੇ ਵਿੱਚੋਂ ਇੱਕ ਵਾਰ ਫਿਰ ਮੈਚ ਕਰਾ ਲਾਂਗੇ ਪੰਜਾਬ ਦੀ ਕੁਰਸੀ ਵਾਸਤੇ। ਔਰ ਮੈਨੂੰ ਇਹ ਲੱਗਦਾ ਐਦਾਂ ਦਾ ਫੈਸਲਾ ਹੁਣ ਹਾਈਕਮਾਨ ਲੈ ਸਕਦੀ ਹੈ। ਔਰ ਇਸ ਵਕਤ ਜਦ ਪੂਰੇ ਦੇਸ਼ ਦੇ ਵਿੱਚ ਇਹ ਲੜਾਈ ਇੱਕ ਨਿਰਣਾਇਕ ਦੌਰ ਦੇ ਵਿੱਚ ਪਹੁੰਚ ਰਹੀ ਹੈ, ਕਿਉਂਕਿ ਖੜਗੇ ਸਾਹਿਬ ਕਈ ਵਾਰ ਇਹ ਕਹਿ ਚੁੱਕੇ ਨੇ, ਜੇ ਐਤਕੀ ਅਸੀਂ ਸੱਤਾ ਨਹੀਂ ਪ੍ਰਾਪਤ ਕਰ ਸਕੇ ਜਾਂ modi ਸਾਹਿਬ ਨੂੰ ਨਹੀਂ ਹਰਾ ਸਕੇ, ਫਿਰ ਭੁੱਲ ਜਾਓ, ਅੱਗੇ ਤੋਂ ਸਾਡੀ ਹੋਂਦ ਵੀ ਖਤਰੇ 'ਚ ਹੋਏਗੀ। ਐਦਾਂ ਦੇ ਹਾਲਾਤ ਦੇ ਵਿੱਚ ਸਾਰੇ ਤੀਰ ਚਲਾਣੇ ਬਹੁਤ ਜ਼ਰੂਰੀ ਹੈ। ਤਰਕਸ਼ ਦੇ ਵਿੱਚ ਤੀਰ ਰੱਖ ਕੇ ਜੰਗ ਹਾਰਨ ਤੋਂ ਬਾਅਦ ਕੋਈ ਫਾਇਦਾ ਨਹੀਂ ਉਦਾਂ ਦੇ ਤੀਰਾਂ ਦਾ। ਤੇ ਇਸ ਕਰਕੇ ਜਿਹੜੇ ਪੰਜਾਬ ਦੇ ਤੀਰ ਨੇ ਫਿਲਹਾਲ ਚੱਲਣ ਤੋਂ ਇਨਕਾਰ ਕਰ ਰਹੇ ਨੇ, ਉਹਨਾਂ ਨੂੰ ਹੁਣ ਚਲਾਇਆ ਜਾਏਗਾ। ਹੁਣ ਗੱਲ ਕਰੀਏ ਰਾਣਾ ਗੁਰਜੀਤ ਉਹਨਾਂ ਦੀ। ਦੇਖੋ, ਰਾਣਾ ਗੁਰਜੀਤ ਉਹਨਾਂ ਪੰਜਾਬ ਦੀ congress ਦੀ, ਬਲਕਿ ਮੈਂ ਤੇ ਕਹਾਂਗਾ ਪੰਜਾਬ ਦੀ ਸਿਆਸਤ ਦੇ ਇੱਕ ਇਸ ਤਰ੍ਹਾਂ ਦੇ ਵਿਅਕਤੀ ਨੇ ਜਿਹੜੇ ਅੱਜ ਦੀ ਡੇਟ ਵਿੱਚ ਦਮ ਖਮ ਨਾਲ ਇਲੈਕਸ਼ਨ ਲੜਦੇ ਨੇ ਔਰ ਦਮ ਖਮ ਨਾਲ ਹੀ ਇਲੈਕਸ਼ਨ ਜਿੱਤਦੇ ਨੇ। ਮੈਨੂੰ ਯਾਦ ਹੈ ਕਿ ਦੋ ਹਜ਼ਾਰ ਬਾਈ ਦੀ ਚੋਣਾਂ ਤੋਂ ਪਹਿਲੇ ਜਦ ਉਹਨਾਂ ਨੇ ਆਪਣੇ ਪੁੱਤਰ ਰਾਣਾ ਇੰਦਰ ਪ੍ਰਤਾਪ ਸਿੰਘ ਉਹਨਾਂ ਨੂੰ ਸੁਲਤਾਨਪੁਰ ਲੋਧੀ ਤੋਂ ਬਤੌਰ ਇੰਡੀਪੈਂਡੈਂਟ ਕੈਂਡੀਡੇਟ ਉਤਾਰਿਆ, ਉਸ ਤੋਂ ਪਹਿਲੇ ਚੈਲੰਜ ਕੀਤਾ ਸੀਗਾ, ਜਾਓ ਅਗਰ ਜੇ ਮੇਰਾ ਪੁੱਤਰ ਹਾਰ ਗਿਆ ਨਾ ਤੇ ਮੈਂ ਸਿਆਸਤ ਛੱਡ ਦੂੰਗਾ। ਉਹ ਵੀ congress ਦੇ ਕੈਂਡੀਡੇਟ ਹੁੰਦੇ ਉਹਨਾਂ ਨੇ ਇੰਡੀਪੈਂਡੈਂਟ ਕੈਂਡੀਡੇਟ ਦੇ ਨੂੰ ਜਿਤਾਉਣ ਦੀ, ਆਪਣੇ ਪੁੱਤਰ ਨੂੰ ਜਿਤਾਉਣ ਦੀ ਗੱਲ ਕੀਤੀ ਸੀ। ਔਰ ਇਲੈਕਸ਼ਨ ਤੋਂ ਪਹਿਲਾਂ ਹੀ ਉਹਨਾਂ ਨੇ ਕਹਿ ਦਿੱਤਾ ਸੀਗਾ ਕਿ ਘੱਟ ਤੋਂ ਘੱਟ ਬਾਰਾਂ ਹਜ਼ਾਰ ਵੋਟਾਂ ਤੋਂ ਮੇਰਾ ਪੁੱਤਰ ਜਿੱਤੇਗਾ, ਔਰ ਬਾਰਾਂ ਹਜ਼ਾਰ ਤੋਂ ਹੀ ਜਿੱਤਿਆ। ਹੁਣ ਉਸ ਤੋਂ ਬਾਅਦ ਅੱਜ ਦੀ ਡੇਟ 'ਚ ਰਾਣਾ ਇੰਦਰ ਪ੍ਰਤਾਪ ਸਿੰਘ ਉਹਨਾਂ ਨੂੰ ਉਹ ਅਨੰਦਪੁਰ ਸਾਹਿਬ ਤੋਂ ਟਿਕਟ ਦਿਲਵਾਉਣਾ ਚਾਹੁੰਦੇ ਨੇ। congress ਦੀ ਮਿਲੇ ਠੀਕ ਹੈ ਜਾਂ ਕੋਈ ਹੋਰ ਪਾਰਟੀ ਦੇ ਮਿਲੇ, ਉਹਦੇ ਬਾਰੇ ਮੈਨੂੰ ਨਹੀਂ ਪਤਾ ਕਿ ਉਹ ਕਿਹੜੀ ਕਿਹੜੀ ਪਾਰਟੀ 'ਚ ਇੰਟਰਸਟਿਡ ਹੈਗੇ ਨੇ, ਪਰ ਰਾਣਾ ਉਹਨਾਂ ਦੀ ਸ਼ਖਸੀਅਤ ਇਹ ਕਹਿੰਦੀ ਹੈ ਕਿ ਵੀ ਉਹ ਹਰ ਪਾਰਟੀ ਦੇ ਵਿੱਚ ਇੱਕ ਵਿਨੇਬਲ ਕੈਂਡੀਡੇਟ ਦੇ ਤੌਰ ਤੇ ਅੱਗੇ ਵਧ ਸਕਦੇ ਨੇ। ਜੇ ਖਡੂਰ ਸਾਹਿਬ ਦੀ ਗੱਲ ਕਰੀਏ ਔਰ ਜੇ congress ਰਾਣਾ ਗੁਰਜੀਤ ਸਿੰਘ ਉਹਨਾਂ ਨੂੰ ਉੱਥੇ ਉਤਾਰਦੇ ਨੇ ਤੇ ਜਸਵੀਰ ਸਿੰਘ ਡਿੰਪਾ, ਹਾਲਾਂਕਿ ਸਿਟਿੰਗ ਐਮਪੀ ਨੂੰ ਕਥਿਤ ਤੌਰ ਤੇ ਇਹ ਗੱਲ ਕਹੀ ਹੈ ਕਿ ਹੁਣ congress ਟਿਕਟ ਦੇਣ ਦਾ ਵਿਚਾਰ ਕਰ ਰਹੀ ਹੈ ਵੀ ਸਿਟਿੰਗ ਐਮਪੀ ਦਾ ਟਿਕਟ ਨਹੀਂ ਕੱਟੀ ਜਾਏਗੀ, ਪਰ ਉਹਦੇ ਵਿੱਚ ਮੁਹੰਮਦ ਸਦੀਕ ਉਹਨਾਂ ਤੇ ਪਹਿਲਾਂ ਹੀ ਮਨਾ ਕਰ ਚੁੱਕੇ ਨੇ। ਜੇ ਡਿੰਪੇ ਉਹਨਾਂ ਦੀ ਟਿਕਟ ਕੱਟ ਦਿੱਤੀ ਜਾਂਦੀ ਹੈ ਤੇ ਉਹ aam aadmi ਪਾਰਟੀ ਦੇ ਵੀ ਕੈਂਡੀਡੇਟ ਹੋ ਸਕਦੇ ਹੈ। ਜੇ ਡਿੰਪੇ ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ ਤੇ ਰਾਣਾ ਗੁਰਜੀਤ ਉਹਨਾਂ ਵੀ ਇਹਦੇ ਬਾਰੇ 'ਚ ਵੀ ਰੂਲ ਆਊਟ ਨਹੀਂ ਕੀਤਾ ਜਾ ਸਕਦਾ ਕਿ ਉਹ aam aadmi ਪਾਰਟੀ ਦੇ ਕੈਂਡੀਡੇਟ ਹੋ ਸਕਦੇ ਆ। ਦੂਜੇ ਪਾਸੇ ਜੇ ਉੱਥੋਂ ਬਿਕਰਮ ਮਜੀਠੀਆ ਆਉਂਦੇ ਨੇ, ਜੇ ਬਿਕਰਮ ਮਜੀਠੀਆ ਉਹਨਾਂ ਅਕਾਲੀ ਦਲ ਦੇ ਕੈਂਡੀਡੇਟ ਹੁੰਦੇ ਨੇ ਜਾਂ ਫਿਰ ਹਰਸਿਮਰਤ kaur ਉਹਨਾਂ ਅਕਾਲੀ ਦਲ ਦੇ ਕੈਂਡੀਡੇਟ ਹੁੰਦੇ ਨੇ, ਬੀਬੀ ਜਗੀਰ kaur ਉਹਨਾਂ ਨੇ ਕਥਿਤ ਤੌਰ ਤੇ ਮਨਾ ਕਰਤਾ ਕਿ ਉਹ ਖਡੂਰ ਸਾਹਿਬ ਤੋਂ ਐਤਕੀ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ। ਯਾਨੀ ਖਡੂਰ ਸਾਹਿਬ ਦੀ ਐਤਕੀ ਜਿਹੜੀ ਇਲੈਕਸ਼ਨ ਹੋਏਗੀ ਉਹ ਆਪਣੇ ਆਪ ਵਿੱਚ ਬੜੀ ਇੱਕ ਹਾਈ ਪ੍ਰੋਫਾਈਲ ਇਲੈਕਸ਼ਨ ਦੇ ਤੌਰ ਤੇ ਹੋਏਗੀ। ਜੇ ਰਾਣਾ ਗੁਰਜੀਤ ਸਿੰਘ ਉਸ ਪੋਲ ਫਰੇ ਦੇ, ਇਹ ਗੱਲ ਤੈਅ ਵੇ, ਜਾਂ ਤੇ ਰਾਣਾ ਗੁਰਜੀਤ ਸਿੰਘ ਐਤਕੀ ਲੋਕ ਸਭਾ ਦੇ ਇਲੈਕਸ਼ਨ ਲੜਨਗੇ ਜਾਂ ਉਹਨਾਂ ਦੇ ਪੁੱਤਰ ਲੜਨਗੇ, ਕਿਹੜੀ ਪਾਰਟੀ ਤੋਂ ਲੜਨਗੇ ਇਹ ਗੱਲ ਤੈਅ ਨਹੀਂ ਹੈ। ਔਰ ਜਦ ਉਹ ਲੜਨਗੇ ਤੇ ਉਹ ਜਿੱਤਣ ਵਾਸਤੇ ਲੜਨਗੇ ਔਰ ਉਹਨਾਂ ਨੂੰ ਜਿੱਤਣਾ ਜਾਂ ਲੜਨਾ ਆਂਦਾ ਵੀ ਹੈ। ਇਹ ਗੱਲ punjab ਦੀ ਪੋਲਿਟਿਕਸ ਦੇ ਜੋ ਪੋਲਿਟਿਕਸ ਨੂੰ ਕਵਰ ਕਰਦੇ ਨੇ, ਉਹ ਗੱਲ ਤਕਰੀਬਨ ਸਾਰੇ ਇਸ ਗੱਲ ਤੋਂ ਸਹਿਮਤ ਹੁੰਦੇ ਨੇ ਕਿ ਜੇ ਰਾਣਾ ਗੁਰਜੀਤ ਸਿੰਘ ਪੋਲ ਫਰੇ ਦੇ ਵਿੱਚ ਹੈਗੇ ਨੇ ਤੇ ਉਹਨਾਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਉਹ ਜਿੱਤ ਭਾਵੇਂ ਜਾਣ ਜਾਂ ਨਾ, ਲੇਕਿਨ ਉਹਨਾਂ ਦੀ ਜਿੱਤ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਇਹ ਹਾਲਾਤ ਹੁਣ ਖਡੂਰ ਸਾਹਿਬ ਕਨਸਟੀਚੁਐਂਸੀ ਦੇ ਬਣੇ ਹੋਏ ਨੇ। ਦੂਜੇ ਪਾਸੇ ਜੇ ਅਕਾਲੀ ਕੈਂਡੀਡੇਟਸ ਦੀ ਗੱਲ ਕਰੀਏ, ਪਿਛਲੇ ਦਿਨਾਂ ਦੇ ਵਿੱਚ ਇੱਕ ਖਬਰ ਚੱਲੀ ਸੀਗੀ ਕਿ ਐਤਕੀ ਸੁਖਬੀਰ ਸਿੰਘ badal ਉਹਨਾਂ ਬਠਿੰਡਾ ਤੋਂ ਲੜ ਸਕਦੇ ਨੇ। ਜੇ ਹੁਣ ਹਰਸਿਮਰਤ kaur badal ਉਹਨਾਂ ਦੀ ਗੱਲ ਖਡੂਰ ਸਾਹਿਬ ਤੋਂ ਨਹੀਂ ਚੱਲ ਰਹੀ, ਇਹਦਾ ਮਤਲਬ ਬਠਿੰਡੇ ਤੋਂ ਹਰਸਿਮਰਤ kaur badal ਉਹਨਾਂ ਦੀ ਇਲੈਕਸ਼ਨ ਲੜਨਗੇ ਔਰ ਸੁਖਬੀਰ ਸਿੰਘ badal ਉਹਨਾਂ ਇੱਕ ਵਾਰ ਫੇਰ ਫਿਰੋਜ਼ਪੁਰ ਤੋਂ ਅਜਮਾ ਸਕਦੇ ਆ ਆਪਣੀ ਅਜਮਾਇਸ਼, ਕਿਉਂਕਿ ਲੜਨਗੇ ਉਹ ਜ਼ਰੂਰ ਪੱਕਾ। ਤੇ ਬਿਕਰਮ ਸਿੰਘ ਮਜੀਠੀਆ ਔਰ ਇਸ ਤੋਂ ਇਲਾਵਾ ਜਿਹੜੇ ਉਹਨਾਂ ਦੇ ਜੀਜਾ ਸ਼੍ਰੀ ਹੈਗੇ ਨੇ ਸੁਖਬੀਰ ਸਿੰਘ badal ਉਹਨਾਂ ਦੇ, ਉਹ ਵੀ ਜਿਹੜੇ ਕੈਰੋਂ ਸਾਹਿਬ, ਉਹ ਵੀ ਉੱਥੋਂ ਇਲੈਕਸ਼ਨ ਲੜ ਸਕਦੇ ਨੇ। ਔਰ ਐਦਾਂ ਦੇ ਹਾਲਾਤ ਦੇ ਵਿੱਚ ਜੇ ਤਿੰਨ ਸੀਟਾਂ ਦੇ ਉੱਤੇ ਪਰਿਵਾਰ ਦੇ ਕੈਂਡੀਡੇਟ ਇਲੈਕਸ਼ਨ ਲੜਨਗੇ ਤੇ ਗਹਿਮਾ ਗਹਿਮੀ ਬੜੀ ਜ਼ਬਰਦਸਤ ਹੋ ਸਕਦੀ ਹੈ।
ਸੋ ਬਹੁਤ ਵਿਸਥਾਰ ਦੇ ਵਿੱਚ ਭਾਸਕਰ ਸਾਹਿਬ ਤੁਸੀਂ ਵੀ ਆਪਣੀ ਗੱਲ ਰੱਖੀ ਔਰ ਅਲੱਗ-ਅਲੱਗ ਪੁਆਇੰਟਸ ਨੇ ਜਿਹੜੇ ਵੱਖ-ਵੱਖ ਪਹਿਲੂ ਨੇ, ਅਸੀਂ ਉਹਨਾਂ ਸਾਰਿਆਂ ਨੂੰ ਛੂਹਿਆ। ਹਾਲਾਂਕਿ ਪੂਰੀ ਕੋਸ਼ਿਸ਼ ਹੈ ਕਿ ਬਿਲਕੁਲ ਇੱਕ-ਇੱਕ ਪੁਆਇੰਟ ਹੈ ਜਿਹੜਾ ਉਹਨੂੰ ਅਸੀਂ ਪੜਤਾਲ ਕਰੀਏ। ਔਰ ਮੈਂ ਨਾਲ ਨਾਲ ਇਹ ਵੀ ਸਪਸ਼ਟ ਕਰਦਾ ਕਿ ਕੋਈ ਵੀ ਧਿਰ, ਕੋਈ ਵੀ ਲੀਡਰ ਜਾਂ ਕੋਈ ਵੀ ਪੋਲੀਟੀਕਲ ਪਾਰਟੀ ਕਿਸੇ ਵੀ ਗੱਲ ਤੋਂ ਅਸਹਿਮਤ ਹੈ ਤੇ ਉਹਨਾਂ ਦੇ ਪੱਖ ਦਾ ਖੁੱਲ੍ਹਾ ਸਵਾਗਤ ਹੈ। ਕੋਈ ਵੀ ਧਿਰ ਆਪਣਾ ਪੱਖ ਸਾਨੂੰ ਦੱਸ ਸਕਦੀ ਹੈ ਅਗਰ ਕਿਸੇ ਗੱਲ ਤੋਂ ਅਸਹਿਮਤੀ ਹੈ। ਅਗਲੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਨਿਸ਼ਚਿਤ ਤੌਰ ਤੇ ਉਹਨਾਂ ਦਾ ਪੱਖ ਹੈ ਜਿਹੜਾ ਉਹ ਵੀ ਆਮ ਲੋਕਾਂ ਦੇ ਨਾਲ ਸਾਂਝਾ ਕਰਾਂਗੇ। ਬਹੁਤ ਬਹੁਤ ਧੰਨਵਾਦ ਭਾਸਕਰ ਸਾਹਿਬ ਤੁਹਾਡਾ ਵੀ ਔਰ ਸਾਰੀ ਪੰਜਾਬੀਆਂ ਦਾ ਧੰਨਵਾਦ।